ਲੈ ਵਧੀਆ, ਅੰਦਰ ਤੋਂ ਹੀ ਨਾ ਗਰਮਾਇਸ਼ ਹੋਈ ਪਈ ਹੈਗੀ। ਆ ਵਧੀਆ ਮੌਸਮ ਜਿਹਾ ਠੰਡਾ ਹੋ ਗਿਆ, ਆ ਬੱਦਲ ਪੈ ਗਿਆ। ਹੁਣ ਤਾਂ ਬਾਹਰ ਠੰਡ ਹੀ ਕਰੂਗਾ ਰੱਬ, ਮੌਸਮ ਜਿਹਾ ਵਧੀਆ ਹੋ ਗਿਆ। ਕੁੜੇ ਕੁੜਕੇ ਤੂੰ।
ਹਾਂਜੀ ਬੇਬੇ।
ਕਿੱਧਰ ਚੱਲੀ ਆਂਗੀ?
ਬੇਬੇ, ਆਹ ਨਾਲ ਦੁਕਾਨ ਤੋਂ ਨਾ ਚੀਜ਼ ਲੈ ਕੇ ਆਉਂਦੀ ਸੀ, ਭੁੱਖ ਲੱਗੀ ਆ।
ਭੁੱਖ ਲੱਗੀ ਹੈ? ਤੇਰੀ ਮਾਂ ਨੀ ਤੈਨੂੰ ਕੁਛ ਦੇ ਕੇ ਗਈ ਖਾਣ ਨੂੰ?
ਨਹੀਂ ਬੇਬੇ, ਸਵੇਰੇ ਮੰਮੀ ਲੇਟ ਹੁੰਦੀ ਸੀ, ਉਧਰੋਂ ਮੈਂ ਵੀ ਲੇਟ ਹੁੰਦੀ ਸੀ ਸਕੂਲ ਨੂੰ, ਟਾਈਮ ਨਹੀਂ ਲੱਗਿਆ ਮੰਮੀ ਦਾ, ਤਾਂ ਕਰਕੇ ਮੰਮੀ ਪੈਸੇ ਦੇ ਗਈ ਸੀਗੀ ਮੈਨੂੰ।
ਜਾਣਾ ਜੂਣਾ ਨਹੀਂ ਭਾਈ ਬਾਹਰ, ਜੇ ਕੁਛ ਘਰੇ ਹੈਗਾ ਤਾਂ ਖਾ ਲਾ, ਨਹੀਂ ਬਾਹਰ ਬੂਰ ਨਹੀਂ ਮੈਂ ਜਾਣ ਦਿੰਦੀ ਗੀ।
ਬੇਬੇ, ਸਾਡੇ ਕੋਲ ਤਾਂ ਕੁਝ ਖਾਣ ਨੂੰ ਹੈ ਹੀ ਨਹੀਂ, ਲਿਆਂਦਾ ਹੀ ਨਹੀਂਗਾ ਨਾ ਕੁਝ ਖਾਣ ਨੂੰ, ਤਾਂ ਕਰਕੇ ਮੈਂ ਦੁਕਾਨ ਤੋਂ ਲੈ ਆਉਣੀ ਆ।
ਅੱਛਾ, ਖਾਣ ਵਾਲੀਆਂ ਚੀਜ਼ਾਂ ਦੀ ਵੀ ਜ਼ਿੰਮੇਵਾਰੀ ਅਸੀਂ ਲੱਗੇ ਤੇਰੀਆਂ ਦੀ ਹੈ।
ਮਾਂ, ਕੀ ਹੋ ਗਿਆ?
ਤੁਹਾਨੂੰ ਤਾਂ ਕਿਹਾ ਨਹੀਂ ਬੇਬੇ।
ਕੀ ਹੋ ਗਿਆ? ਉਹ ਤਾਂ ਤੈਨੂੰ ਗੱਲ ਸੁਣਦੀ ਨੀ ਗੀ ਤੇ ਹੁਣ ਤੂੰ ਭੱਜ ਕੇ ਆ ਗਈ।
ਉਹ ਨਾ ਨਾ ਬੇਬੇ, ਕੀ ਗੱਲ ਹੋ ਗਈ?
ਉਹ ਦੀਦੀ, ਮੈਂ ਨਾ ਨਾਲ ਵਾਲੀ ਦੁਕਾਨ ਤੇ ਜਾ ਕੇ ਆਉਣਾ ਸੀ, ਮੈਨੂੰ ਭੁੱਖ ਲੱਗੀ ਆ, ਮੈਂ ਚੀਜ਼ ਲੈ ਕੇ ਆਉਂਦੀ ਸੀ। ਬੇਬੇ ਕਹਿੰਦੀ ਜਾਣਾ ਨਹੀਂਗਾ ਬਾਹਰ।
ਚੱਲ ਫੇਰ ਕੀ ਹੁੰਦਾ ਬੇਬੇ, ਨਾਲ ਹੀ ਤਾਂ ਦੁਕਾਨ ਹੈ, ਲੈ ਆਊਗੀ ਵਿਚਾਰੀ। ਸਵੇਰ ਦੀ ਸਕੂਲ ਗਈ ਹੋਈ ਸੀਗੀ, ਭੁੱਖ ਲੱਗੀ ਹੋਣੀ ਹੈ। ਇਹਦੀ ਮਾਂ ਵੀ ਸ਼ਾਮ ਨੂੰ ਆਊਗੀ।
ਫਿਰ ਤੂੰ ਲਿਆ ਦੇ ਇਹਨੂੰ ਦੁਕਾਨ ਤੋਂ ਜਾ ਕੇ, ਜੇ ਇਹਨੂੰ ਭੁੱਖ ਲੱਗੀ ਹੋਊਗੀ। ਤੂੰ ਲੈ ਇਹਦੀਆਂ ਜ਼ਿੰਮੇਵਾਰੀਆਂ ਸਾਰੀਆਂ, ਨਾਲੇ ਇਹਦੀ ਮਾਂ ਦੀ ਜ਼ਿੰਮੇਵਾਰੀ ਲੈ ਲੈ, ਨਾਲੇ ਤੂੰ ਇਹਦੀ ਲੈ ਲੈ।
ਮਾਂ, ਜ਼ਿੰਮੇਵਾਰੀ ਵਾਲੀ ਕੀ ਗੱਲ ਹੈ, ਜਵਾਕੜੀ ਹੈ। ਨਾਲੇ ਮੈਂ ਕਿਹੜਾ ਇਹਨੂੰ ਕਹਿੰਨੀ ਆ ਵੀ ਮੇਰੇ ਕੋਲੋਂ ਪੈਸੇ ਲੈ ਕੇ, ਇਹਦੀ ਮਾਂ ਪੈਸੇ ਦੇ ਕੇ ਗਈ ਆ, ਉਹਦੀ ਇਹਨੇ ਚੀਜ਼ ਲੈ ਕੇ ਆਉਣੀ ਹੈ, ਕਿੱਡੀ ਕੁ ਗੱਲ ਆ।
ਭਈ ਮੈਂ ਬਾਹਰ ਨਹੀਂ ਜਾਣ ਦਿੰਦੀ, ਖਬਰਦਾਰ।
ਬੇਬੇ, ਮੈਂ ਖਾਊਂਗੀ ਕੀ?
ਖਾਊਗੀ ਮੈਨੂੰ ਨਹੀਂ ਪਤਾਗਾ, ਤੇ ਮੈਂ ਐਡੀ ਜ਼ਿੰਮੇਵਾਰੀ ਨਹੀਂ ਤੇਰੀ ਲੈਂਦੀ ਬਾਹਰ ਦੀ। ਪਤਾ ਇੱਥੇ ਜੇ ਗਲੀ 'ਚ ਕੋਈ ਲਾਂਬਾ ਗਾਲ ਲੰਬਾ ਆ ਗਿਆ ਫਿਰ ਕਿਹਨੂੰ ਆਗਾ? ਸਾਨੂੰ ਗਾਲ ਲੰਬਾ ਗਾ ਇਹ ਵੀ ਇਹਨਾਂ ਦੇ ਕਿਰਾਏਦਾਰ ਬੈਠੇ ਹੈਗੇ।
ਬੇਬੇ, ਕੀ ਗੱਲਾਂ ਕਰੀ ਜਾਂਦੀ ਆ? ਮੈਂ ਤਾਂ ਦੁਕਾਨ ਤੇ ਜਾ ਕੇ ਚੀਜ਼ ਲੈ ਕੇ ਨਾਲ ਦੀ ਨਾਲ ਘਰੇ ਆ ਜਾਊਂਗੀ।
ਨਾ ਨਾ ਨਾ, ਮੈਂ ਬਾਹਰ ਨਹੀਂ ਨਿਕਲਣ ਦੀ ਤਾਂ ਪੁੱਠੀ ਮੁੜ ਕੇ ਚੱਲ, ਅੰਦਰ ਚੱਲ। ਤੇਰੀ ਮਾਂ ਨੂੰ ਆ ਜਾਂਦੀ, ਉਹ ਤੋਂ ਮੰਗਾਈ।
ਬੱਚੇ।
ਨਾ ਤੂੰ ਕੀ ਕਹਿੰਦੀ ਆ ਬੱਚੇ?
ਨਾ ਨਾ ਮਾਂ, ਮੈਂ ਤਾਂ ਅੰਦਰ ਹੀ ਭੇਜੀ ਆ ਵੀ ਚੱਲ ਕਾਹਨੂੰ ਤੇਰੇ ਨਾਲ ਬਹਿਸ।
ਨਾ ਤੂੰ ਮੈਨੂੰ ਦੱਸ, ਪਹਿਲਾਂ ਤਾਂ ਤੜਕੇ ਤੂੰ ਇਹਨਾਂ ਦੇ ਲੜ ਬੰਨ ਤੀਆਂ ਰੋਟੀਆਂ ਪਕਾ ਕੇ, ਹੁਣ ਆ ਕੇ ਦੇਖੀ ਨਾ ਕਿ ਮਾਂ ਇਹ ਭੁੱਖੀ ਹੈਗੀ, ਫਿਰ ਤੂੰ ਮੰਗਾ ਕੇ ਰੱਖ ਲੈ ਇਹਦੇ ਵਾਸਤੇ ਕੋਈ ਚੀਜ਼ਾਂ। ਤੇਰੇ ਬਾਹਲੀ ਕਮਾਈ ਪੈਂਦੀ ਨਾ ਤੇ ਫਿਰ ਤੂੰ ਮੰਗਾ ਕੇ ਰੱਖ ਲੈ ਇਹਨਾਂ ਵਾਸਤੇ।
ਮਾਂ, ਕਾਹਨੂੰ ਸਾਰਾ ਦਿਨ ਬੋਲਦੀ ਰਹਿਨੀ ਐ? ਤੇਰਾ ਬੀਪੀ ਵੱਧ ਜਾਊਗਾ, ਬਿਮਾਰ ਹੋ ਜਾਏਂਗੀ। ਹੋਇਆ ਕਿਸੇ ਵੇਲੇ ਕਹਿਤਾ ਕੁਛ, ਸਾਰਾ ਦਿਨ ਭਖੀ ਜਾਨੀ ਰਹਿਨੀ ਐ। ਹੋਇਆ ਕੀ ਐ? ਪਹਿਲਾਂ ਤਾਂ ਤੂੰ ਹੁੰਦੀ ਨਹੀਂ ਸੀ ਇਹ ਜੀ।
ਇਹੋ ਜੀ ਹੁੰਦੀ ਨੀ, ਤੂੰ ਮੈਨੂੰ ਕਰ ਛੱਡਿਆਗਾ। ਬੀਪੀ ਮੇਰਾ ਤੂੰ ਵਧਾ ਰੱਖਿਆਗਾ। ਮੈਂ ਤਾਂ ਕਿਤੇ ਨਾ ਬਾਹਰ ਅੰਦਰ ਵੀ ਨਹੀਂ ਬੈਠ ਸਕਦੀਗੀ। ਆਹ ਦੇਖ ਲੈ, ਇੱਥੇ ਬਹਿ ਗਈ ਮੰਜਾ ਲਾ ਕੇ। ਉੱਥੇ ਪਤਾ ਤੀਵੀਆਂ ਦੀਆਂ ਮੈਥੋਂ ਗੱਲਾਂ ਨਹੀਂ ਸੁਣੀਆਂ ਜਾਂਦੀਆਂ ਜੇ ਮੈਂ ਬਾਹਰ ਬਹਿਨੀ ਆ। ਕਹਿ ਦਿੰਦੀਆਂ 3 ਸਾਲ ਹੋ ਗਏ ਤੇਰੀ ਨੂੰਹ ਨੂੰ, ਆ ਉਵੇਂ ਫਿਰਦੀ ਹੈਗੀ, ਹਰਾਈ ਢਾਂਡੀ ਦੱਸ ਦਿੰਦੀਆਂ ਤੈਨੂੰ।
ਮਾਂ।
ਮੈਂ ਕੀ ਕਰਾਂ, ਮੈਂ ਕਿਸੇ ਦੀ ਸੁਣ ਨਹੀਂ ਸਕਦੀ ਗੱਲ।
ਜਿੰਨੇ ਮੂੰਹ ਓਨੀਆਂ ਗੱਲਾਂ, ਕਿਹਦਾ ਮੂੰਹ ਫੜ ਲਾਂਗੇ ਆਪਾਂ? ਇਹਨਾਂ ਨੇ ਤਾਂ ਜਿਹਨੇ ਗੱਲ ਕਰਨੀ ਹੈ ਕਰਨੀ ਹੋਈ ਹੈ। ਜੇ ਕੱਲ ਨੂੰ ਜਵਾਕ ਹੋ ਗਿਆ ਤਾਂ ਵੀ ਕਰਨੀ ਹੈ, ਨਹੀਂ ਹੋਇਆ ਤਾਂ ਵੀ ਕਰੀ ਜਾਂਦੇ ਨੇ।
ਨਾ ਜਵਾਕ ਹੋਏ ਤਾਂ ਕੋਈ ਕਿਉਂ ਗੱਲ ਕਰੂਗਾ? ਤੈਨੂੰ ਆਇਆਂ ਦੇ ਕਿ ਆ ਤੁਰੀ ਫਿਰਦੀ ਹੈਗੀ, ਸਾਨੂੰ ਦੇ ਦੇ ਪੁੱਤ ਦਾ ਮੂੰਹ ਦਿਖਾ ਦੇ ਜਾਂ ਧੀ ਦਾ ਦਿਖਾ ਦੇ।
ਚੱਲ ਮਾਂ, ਮੈਂ ਚਾਹ ਬਣਾ ਦਿੰਨੀ ਆ।
ਬਣਾ ਕੇ ਲਿਆਉਣੀ ਆ ਚਾਹ। ਜਦੋਂ ਇਹਨੂੰ ਮੈਂ ਇਹੋ ਜਿਹੀਆਂ ਗੱਲਾਂ ਕਹਿਣ ਲੱਗੀ ਸੀ, ਬੇਬੇ ਮੈਂ ਐ ਕਰਦੀ ਆਂ, ਬੇਬੇ ਮੈਂ ਐ ਕਰਦੀ ਆ, ਖਰੀਆਂ ਗੱਲਾਂ ਸੁਣ ਕੇ ਜਾਂਦੀ ਆ ਇਹ। ਹੁਣ ਉਹਨਾਂ ਨੂੰ ਰੋਟੀਆਂ ਪਕਾ ਕੇ ਦੇਊਗੀ। ਇਹਨੂੰ ਅੱਜ ਲਵੇ ਲੱਗਣ ਦੇ ਇਹਨਾਂ ਦੇ।
ਹਾਂ ਮੰਮੀ, ਮੈਂ ਤਾਂ ਠੀਕ ਹਾਂ। ਮੈਂ ਤਾਂ ਸਿਰਫ ਤੁਹਾਨੂੰ ਤਾਂ ਫੋਨ ਲਾਇਆ ਸੀਗਾ ਵੀ ਹੁਣ ਨਾ ਜਮਾਂ ਠੀਕ ਆ ਸਾਰਾ ਕੁਛ। ਹਾਂ ਮੰਮੀ, ਉਹ ਤਾਂ ਨਾ ਚੰਗਾ ਹੋਇਆ, ਮੈਂ ਤੁਹਾਡੇ ਕਹਿਣ 'ਤੇ ਨਾ ਧਿਆਨ ਰੱਖਦੀ ਹਾਂ, ਪੂਰੀ ਨਿਗਾਹ ਰੱਖਦੀ ਹਾਂ। ਮੰਮੀ, ਮੈਨੂੰ ਇੱਕ ਮਿੰਟ ਵੀ ਨਹੀਂ ਪਤਾ ਲੱਗਿਆ ਵੀ ਇੰਨਾ ਕੁਛ ਉਹ ਕਰੀ ਜਾਂਦੀ ਹੈ। ਜੇ ਮੈਂ ਨਾ ਦੇਖਦੀ, ਖਬਰੇ ਮੈਂ ਜ਼ਹਿਰ ਵਾਲੀ ਚਾਹ ਪੀ ਲੈਂਦੀ। ਮੰਮੀ, ਉਹ ਗੱਲ ਤਾਂ ਤੁਹਾਡੀ ਸਹੀ ਆ। ਮੰਮੀ, ਫਿਰ ਮੈਂ ਵੀ ਤਾਂ ਨਾਲ ਦੀ ਨਾਲ ਵੀਡੀਓ ਬਣਾ ਲਈ ਸੀਗੀ। ਮੰਮੀ, ਹੁਣ ਕੀ ਬੋਲੂਗੀ ਉਹ? ਕੁਛ ਵੀ ਨਹੀਂ ਬੋਲਣ ਜੋਗੀ। ਮੈਂ ਤਾਂ ਉਹਨਾਂ ਨੂੰ ਨਾ ਝੂਠ ਬੋਲਤਾ। ਮੈਂ ਤਾਂ ਮੰਮੀ ਉਹਨਾਂ ਨੂੰ ਐਂ ਕਹਿ ਤਾ ਸੀਗਾ ਮੈਂ ਪੁਲਿਸ ਨੂੰ ਭੇਜਤੀ ਵੀਡੀਓ। ਡਰਾਤੀ ਮੰਮਾ ਮੈਂ। ਜਿਵੇਂ ਜਿਵੇਂ ਤੁਸੀਂ ਮੈਨੂੰ ਕਹੀ ਜਾਂਦੇ ਹੋ ਨਾ ਮੰਮੀ, ਮੈਂ ਉਹੀ ਚੀਜ਼ਾਂ ਕਰੀ ਜਾਂਦੀ ਹਾਂ। ਮੰਮੀ, ਹੁਣ ਵੈਸੇ ਸਾਰਾ ਕੁਛ ਠੀਕ ਆ। ਨਹੀਂ ਨਹੀਂ ਮੰਮੀ, ਹੁਣ ਤਾਂ ਕੁਛ ਵੀ ਨਹੀਂ ਬੋਲਦੀ ਉਹ, ਜਿਵੇਂ ਮੈਂ ਕਹਿੰਦੀ ਹਾਂ ਨਾ ਉਵੇਂ ਹੀ ਕਰਦੀ ਆ। ਮੰਮੀ, ਮੈਂ ਪੂਰਾ ਧਿਆਨ ਰੱਖੂੰਗੀ, ਤੁਸੀਂ ਨਾ ਜਮਾਂ ਵੀ ਫਿਕਰ ਨਾ ਕਰੋ ਮੇਰੀ। ਪਹਿਲਾਂ ਵਾਲੀ ਸੁੱਖ ਨਹੀਂ ਰਹੀ ਹੁਣ ਮੈਂ। ਹੁਣ ਜਿਵੇਂ ਤੁਸੀਂ ਕਹੋਗੇ ਨਾ, ਮੈਂ ਉਹੀ ਗੱਲਾਂ ਕਰੂੰਗੀ। ਮੰਮੀ, ਉਹ ਗੱਲ ਤਾਂ ਹੈ, ਬਾਕੀ ਜੇ ਕੋਈ ਗੱਲ ਹੋਈ ਨਾ, ਮੈਂ ਜ਼ਰੂਰ ਤੁਹਾਨੂੰ ਫੋਨ ਕਰੂੰਗੀ। ਤੁਸੀਂ ਐਵੇਂ ਨਾ ਹੁਣ ਮੇਰੀ ਟੈਨਸ਼ਨ ਨਾ ਲਓ। ਮੰਮੀ, ਲਾਡੀ ਤਾਂ ਠੀਕ ਆ। ਮੰਮੀ, ਹੁਣ ਕੀ ਦੱਸਾਂ, ਮੈਂ ਤਾਂ ਉਹਨੂੰ ਬਹੁਤ ਬੁਲਾਉਣ ਦੀ ਕੋਸ਼ਿਸ਼ ਕਰਦੀ ਹਾਂ, ਪਰ ਉਹ ਮੇਰੇ ਨਾਲ ਗੱਲ ਹੀ ਨਹੀਂ ਕਰਦਾ। ਚੱਲ ਕੋਈ ਨਹੀਂ ਮੰਮੀ, ਮੈਂ ਨਾ ਹੌਲੀ ਹੌਲੀ ਕੋਸ਼ਿਸ਼ ਕਰੂੰਗੀ। ਜਦੋਂ ਉਹਦੀ ਮਾਂ ਐਂ ਹੋ ਸਕਦੀ ਆ ਤਾਂ ਲਾਡੀ ਵੀ ਹੌਲੀ ਹੌਲੀ ਠੀਕ ਹੋ ਜਾਊਗਾ। ਚਲੋ ਮੰਮੀ, ਕੋਈ ਗੱਲ ਨਹੀਂ, ਅਤੇ ਤੁਸੀਂ ਨਾ ਡੈਡੀ ਨੂੰ ਵੀ ਕਹਿ ਦਿਓ ਵੀ ਮੈਨੂੰ ਫੋਨ ਲਾ ਲੈਣਗੇ। ਠੀਕ ਹੈ ਮੰਮੀ, ਮੈਂ ਹੁਣ ਐਂ ਤੰਗ ਕਰੂੰਗੀ। ਤੁਸੀਂ ਜਮਾਂ ਫਿਕਰ ਨਾ ਕਰੋ। ਹੁਣ ਤਾਂ ਨਾ ਇਹਨਾਂ ਦੇ ਆਰਾਮ ਕਰਨ ਦੇ ਦਿਨ ਗਏ। ਜਿੰਨਾ ਇਹਨਾਂ ਨੇ ਮੈਨੂੰ ਠਿੱਠ ਕੀਤਾ ਸੀਗਾ ਨਾ, ਉਹ ਤੋਂ ਵੱਧ ਕਰੂੰਗੀ ਮੰਮੀ। ਨਾ ਇਹਨਾਂ ਦੇ ਖੂਨ ਦੇ ਹੰਝੂ ਕਢਾਏ ਨਾ, ਤੇ ਮੈਨੂੰ ਵੀ ਸੁੱਖ ਕੌਣ ਕਹੂਗਾ। ਬਸ ਮੰਮੀ, ਤੁਸੀਂ ਜਮਾਂ ਫਿਕਰ ਨਾ ਕਰੋ, ਹੁਣ ਤੁਸੀਂ ਟੈਨਸ਼ਨ ਫਰੀ ਰਹੋ। ਠੀਕ ਹੈ ਮੰਮੀ। ਹਾਂ ਹਾਂ, ਮੈਂ ਰੋਟੀ ਖਾ ਲੂੰਗੀ। ਠੀਕ ਹੈ ਮੰਮੀ। ਸਹੀ ਆ ਵੈਸੇ, ਜੇ ਮੰਮੀ ਦੇ ਕਹਿਣ 'ਤੇ ਮੈਂ ਪਹਿਲਾਂ ਚੱਲੀ ਹੁੰਦੀ ਤਾਂ ਹੁਣ ਨੂੰ ਸਾਰਾ ਕੁਝ ਠੀਕ ਹੋ ਜਾਣਾ ਸੀਗਾ। ਚੱਲ ਸਹੀ ਆ, ਮੇਨ ਤਾਂ ਮੈਨੂੰ ਮੰਮੀ ਦਾ ਸੀਗਾ, ਇਹ ਹੁਣ ਲੋਟ ਆ ਹੀ ਗਈ ਆ ਅਤੇ ਲਾਡੀ ਨੂੰ ਤਾਂ ਮੈਂ ਹੌਲੀ ਹੌਲੀ ਕਰ ਹੀ ਲੈਣਾ।
ਦੇਖ ਲੈ ਬੇਬੇ, ਮਾੜੀ ਜਿਹੀ ਗੱਲ ਪਿੱਛੇ ਕਿੰਨਾ ਕੁਝ ਬੋਲੀ ਮੈਨੂੰ, ਮੇਰੇ ਨਾਲ ਉਵੇਂ ਲੜ ਪਈ। ਮੈਂ ਕਿੱਥੇ ਜਾਂਦੀ ਸੀ? ਮੈਂ ਤਾਂ ਦੁਕਾਨ ਤੇ ਜਾਂਦੀ ਸੀ। ਮੈਂ ਦੁਕਾਨ ਕਿੰਨੀ ਕੁ ਦੂਰ ਹੈ, ਨਾਲ ਦੁਕਾਨ ਹੈ। ਹੁਣ ਭੁੱਖੀ ਬੈਠੀ ਰਹੂੰਗੀ, ਮੰਮੀ ਤਾਂ ਹੱਥ ਨੇ ਆਊਗੀ, ਭੁੱਖ ਵੀ ਇੰਨੀ ਲੱਗੀ ਪਈ ਆ।
ਓਹੋ।
ਨਾਲੇ ਮੰਮੀ ਨੂੰ
ਓਹੋ, ਤੂੰ ਰੋਈ ਕਿਉਂ ਜਾਨੀ ਐ? ਚੁੱਪ ਕਰ ਜਾ, ਰੋਈਦਾ ਨਹੀਂ ਹੁੰਦਾ। ਸਿਆਣੇ ਬੱਚੇ ਰੋਂਦੇ ਹੁੰਦੇ ਆ ਕੋਈ?
ਦੀਦੀ, ਮੈਂ ਦੁਕਾਨ ਤੇ ਜਾਂਦੀ ਸੀ, ਮੈਂ ਹੋਰ ਕਿੱਥੇ ਜਾਂਦੀ ਸੀ? ਤੁਹਾਡੇ ਸਾਹਮਣੇ ਬੇਬੇ ਮੈਨੂੰ ਕਿੰਨਾ ਕੁਝ ਬੋਲੀ ਬਿਨਾਂ ਗੱਲ ਤੋਂ।
ਉਹ ਪਤਾ ਕੀ ਗੱਲ ਆ, ਬੇਬੇ ਦਾ ਨਾ ਸੁਭਾਅ ਉਹ ਜਿਹੜੇ ਆਪਾਂ ਸਟੋਰੀ ਨਹੀਂ ਸੁਣਦੇ ਹੁੰਦੇ, ਸਟੋਰੀ 'ਚ ਇੱਕ ਖੜੂਸ ਜਿਹੀ ਬੁੜੀ ਹੁੰਦੀ ਹੈ ਹਨਾ?
ਹੂੰ ਹੂੰ।
ਉਹਦੇ ਵਰਗਾ ਹੈ, ਜਿਹੜੀ ਉਹ ਵੱਡੀਆਂ ਵੱਡੀਆਂ ਮੁੱਛਾਂ ਵਾਲੀ ਹੁੰਦੀ ਹੈ, ਜਿਹੜੀ ਹਰੇਕ ਨੂੰ ਡਰਾ ਦਿੰਦੀ ਹੈ। ਰੋਣਾ ਕੋਈ ਗੱਲ ਨਹੀਂ। ਆ ਦੇਖ, ਮੈਂ ਤੇਰੇ ਲਈ ਨਾ ਭੁਜੀਆ ਤੇ ਆਹ ਚਾਹ ਲੈ ਕੇ ਆਈ ਆ, ਠੀਕ ਹੈ?
ਨਹੀਂ ਨਹੀਂ ਦੀਦੀ, ਐਵੇਂ ਜੇ ਬੇਬੇ ਨੂੰ ਪਤਾ ਲੱਗ ਗਿਆ ਨਾ, ਤੁਹਾਨੂੰ ਵੀ ਬੋਲਣਾ ਹੈ ਬੇਬੇ ਨੇ। ਕੋਈ ਗੱਲ ਨਹੀਂ, ਮੰਮੀ ਆ ਜਾਊਗੀ, ਮੰਮੀ ਚੀਜ਼ ਲਿਆਊਗੀ ਮੇਰੇ ਵਾਸਤੇ।
ਤੇਰੀ ਮੰਮੀ ਕਦੋਂ ਆਊਗੀ ਕੀ ਪਤਾ। ਕੋਈ ਗੱਲ ਨਹੀਂ, ਬਸ ਇੱਕ ਛੋਟਾ ਜਿਹਾ ਕੰਮ ਕਰੀਂ ਮੇਰਾ, ਬੇਬੇ ਨੂੰ ਨਾ ਪਤਾ ਲੱਗੇ ਵੀ ਮੈਂ ਤੈਨੂੰ ਕੋਈ ਸਮਾਨ ਦੇ ਕੇ ਗਈ ਆ। ਤੈਨੂੰ ਜਦੋਂ ਵੀ ਭੁੱਖ ਲੱਗਦੀ ਹੈ ਨਾ, ਤੂੰ ਮੇਰੇ ਕੋਲ ਆ ਜਾਇਆ ਕਰ, ਮੈਂ ਤੈਨੂੰ ਆਪੇ ਕੁਛ ਨਾ ਕੁਛ ਖਵਾ ਦਿਆ ਕਰੂੰਗੀ। ਬਸ ਤੂੰ ਬੇਬੇ ਨੂੰ ਨਾ ਦੱਸੀਂ ਕਦੇ।
ਉਹ ਤਾਂ ਕੋਈ ਗੱਲ ਨਹੀਂ ਦੀ, ਜੇ ਮੈਂ ਖਾਂਦੀ ਨੂੰ ਦੇਖ ਲਿਆ ਬੇਬੇ ਨੇ ਫੇਰ ਲੜਨਾ।
ਹਾਂ। ਤੂੰ ਦਰਵਾਜ਼ਾ ਬੰਦ ਕਰ ਲਈ। ਕੋਈ ਗੱਲ ਨਹੀਂ, ਆ ਫੜ, ਕੋਈ ਨਾ ਤੂੰ ਖਾ ਲੈ। ਨਾਲੇ ਮੈਂ ਹੁਣ ਪਾਗਲ ਥੋੜੀ ਹਾਂ ਤੈਨੂੰ ਭੁੱਖੀ ਮਾਰੂੰਗੀ। ਸਾਰਾ ਦਿਨ ਤੂੰ ਸਕੂਲ 'ਚ ਪੜ੍ਹ ਕੇ ਆਉਂਦੀ ਹੈ, ਥੱਕ ਗਈ ਹੋਏਂਗੀ। ਹੁਣ ਤੇਰੀ ਮੰਮੀ ਸ਼ਾਮ ਨੂੰ ਆਊਗੀ, ਕਿਹੜੇ ਵੇਲੇ ਵਿਚਾਰੀ ਥੱਕੀ ਆਊਗੀ, ਤੈਨੂੰ ਖਵਾਊਗੀ ਕੁਛ। ਏਦੂੰ ਚੰਗਾ ਆ, ਕੋਈ ਗੱਲ ਨਹੀਂ, ਤੂੰ ਆਹ ਖਾ ਲੈ। ਨਾਲੇ ਤੂੰ ਮੈਨੂੰ ਦੀਦੀ ਨਾ ਕਿਹਾ ਕਰ, ਤੂੰ ਮੈਨੂੰ ਮਾਸੀ ਕਿਹਾ ਕਰ, ਠੀਕ ਹੈ?
ਠੀਕ ਹੈ।
ਠੀਕ ਹੈ।
ਮੇਰੀ ਮਾਸੀ ਇੱਕ ਹੋਰ ਹੈ, ਉਹ ਤੁਹਾਨੂੰ ਪਤਾ ਮੇਰੀ ਮਾਸੀ ਦੀ ਨਾ ਕੁੜੀਆਂ ਨੇ ਛੋਟੀ ਛੋਟੀਆਂ ਦੋ, ਬਾਹਲਾ ਪਿਆਰ ਕਰਦੀ ਸੀ ਮੇਰੀ ਮਾਸੀ, ਹਰ ਚੀਜ਼ ਮੈਨੂੰ ਲਿਆ ਕੇ ਦਿੰਦੀ ਸੀ, ਉਹਨਾਂ ਦੇ ਬਰਾਬਰ ਕਦੇ ਫਰਕ ਨਹੀਂ ਕੀਤਾ ਸੀ ਉਹਨਾਂ ਨੇ ਮੇਰੇ ਨਾਲ। ਪਤਾ ਨਹੀਂ ਕਾਹਤੋਂ ਮੰਮੀ ਉੱਥੋਂ ਲੈ ਆਈ ਮੈਨੂੰ।
ਅੱਛਾ, ਹੋ ਗਈ ਹੋਣੀ ਹੈ ਕੋਈ ਨਾ ਕੋਈ ਗੱਲ। ਕੋਈ ਗੱਲ ਨਹੀਂ, ਤੇਰੀ ਮੰਮੀ ਨੂੰ ਜਿੱਥੇ ਸਹੀ ਲੱਗਦਾ ਪੁੱਤ, ਉਹ ਉੱਥੇ ਲੈ ਆਉਂਦੀ ਹੈ ਤੈਨੂੰ। ਹੁਣ ਤੈਨੂੰ ਪਤਾ ਹੈ, ਕਮਾਉਣ ਵਾਲੀ ਤੇਰੀ ਮੰਮੀ ਹੈ, ਤਾਂ ਉਹਨੂੰ ਸਭ ਕੁਝ ਦੇਖਣਾ ਪੈਂਦਾ ਹੈ।
ਹਾਂਜੀ, ਬਾਕੀ thank you ਮਾਸੀ, ਮੈਨੂੰ ਨਾ ਸੱਚੀ ਬਾਹਲੀ ਭੁੱਖ ਲੱਗੀ ਸੀਗੀ, ਜੇ ਤੁਸੀਂ ਮੈਨੂੰ ਨਾ ਕੁਛ ਖਾਣ ਨੂੰ ਲਿਆ ਕੇ ਦਿੰਦੇ, ਐਂ ਭੁੱਖੀ ਬੈਠੀ ਰਹਿੰਦੀ ਮੈਂ।
ਕੋਈ ਨਹੀਂ, ਜਿੱਦ ਤੱਕ ਤੇਰੀ ਮਾਸੀ ਹੈ ਨਾ, ਓਨਾ ਚਿਰ ਤੈਨੂੰ ਭੁੱਖਾ ਰਹਿਣ ਦੀ ਲੋੜ ਨਹੀਂ ਹੈਗੀ, ਮੈਂ ਤੈਨੂੰ ਆਪੇ ਲਿਆ ਦੂੰਗੀ। ਪਰ ਬਸ ਇੱਕ ਗੱਲ, ਹਾਂ, ਸਾਡੀ ਖੜੂਸ ਬੁੜੀ ਨੂੰ ਨਾ ਪਤਾ ਲੱਗ ਜੇ।
ਨਹੀਂ ਨਹੀਂ, ਤੁਸੀਂ ਬੇਫਿਕਰ ਰਹੋ, ਮੈਂ ਕੋਈ ਗੱਲ ਨਹੀਂ ਦੱਸਦੀ ਇਹਨਾਂ ਨੂੰ।
ਠੀਕ ਹੈ, ਨਾਲੇ ਤੂੰ ਕਿਹੜੀ ਕਲਾਸ 'ਚ ਹੈ?
ਮੈਂ 9th 'ਚ।
ਅੱਛਾ, ਫਿਰ ਤਾਂ ਪੜ੍ਹਾਈ 'ਚ ਵੀ ਚੰਗੀ ਹੋਏਂਗੀ, ਕੁੜੀਆਂ ਤਾਂ ਊਈਂ ਹੁਸ਼ਿਆਰ ਹੁੰਦੀਆਂ ਨੇ।
ਹਾਂਜੀ, ਬਸ ਮਾਸੀ ਮੈਂ ਤਾਂ ਐਂ ਚਾਹੁੰਦੀ ਹਾਂ ਮੇਰੀ ਛੇਤੀ ਛੇਤੀ ਪੜ੍ਹਾਈ ਪੂਰੀ ਹੋ ਜਾਏ ਤੇ ਮੈਂ ਜਲਦੀ ਤੋਂ ਜਲਦੀ ਨੌਕਰੀ ਲੱਗ ਜਾ, ਤੇ ਨਾਲੇ ਜਿਹੜੇ ਮੇਰੀ ਮੰਮੀ ਵਿਚਾਰੀ ਕੰਮ ਕਰਦੀ ਹੈ ਨਾ, ਘਰੇ ਬਹਿ ਕੇ ਖਾਵੇ, ਤੇ ਫਿਰ ਛੋਟਾ ਜਿਹਾ ਅਸੀਂ ਆਪਦਾ ਘਰ ਬਣਾਈਏ ਵਧੀਆ।
ਲੈ, ਤੇਰੀ ਤਾਂ ਸੋਚ ਹੀ ਇੰਨੀ ਚੰਗੀ ਹੈ। ਕੋਈ ਗੱਲ ਨਹੀਂ, ਪਤਾ ਕੀ ਗੱਲ ਹੈ, ਜਦੋਂ ਆਪਾਂ ਉਹ ਵਾਹਿਗੁਰੂ ਜੀ ਤੋਂ ਸੱਚੇ ਦਿਲੋਂ ਕੁਝ ਵੀ ਮੰਗਦੇ ਆ ਨਾ, ਉਹ ਆਪਣੀ ਬਾਹਲੀ ਛੇਤੀ ਸੁਣਦੇ ਨੇ। ਨਾਲੇ ਤੂੰ ਤਾਂ ਊਂ ਹੀ ਬੱਚੀ ਐ, ਬੱਚਿਆਂ ਨੂੰ ਤਾਂ ਇੰਨਾ ਪਿਆਰ ਕਰਦੇ ਨੇ, ਉਹ ਸਭ ਤੋਂ ਪਹਿਲਾਂ ਤੁਹਾਡੀ ਸੁਣਦੇ ਨੇ। ਤੂੰ ਜੋ ਵੀ ਮੰਗੇਂਗੀ ਉਹਨਾਂ ਤੋਂ, ਉਹ ਤੈਨੂੰ ਉਹੀ ਦੇਣਗੇ, ਠੀਕ ਹੈ?
ਠੀਕ ਹੈ ਮਾਸੀ।
ਬਸ ਤੂੰ ਥੋੜਾ ਕੁ ਟਾਈਮ ਰੁਕ ਜਾ, ਤੁਹਾਡੇ ਤੇ ਵੀ ਚੰਗੇ ਦਿਨ ਆ ਜਾਣਗੇ, ਠੀਕ ਹੈ?
ਹੂੰ।
ਤੇ ਤੂੰ ਹੁਣ ਖਾ ਲੈ ਬੈਠ ਕੇ, ਠੀਕ ਹੈ? ਜਦੋਂ ਤੇਰੀ ਮੰਮੀ ਆਈ ਨਾ, ਉਦੋਂ ਉਹਦੇ ਹੱਥ ਭਿਜਵਾ ਦੀ, ਨਹੀਂ ਜਦੋਂ ਮੇਰਾ ਗੇੜਾ ਵੱਜਿਆ ਮੈਂ ਲੈ ਜੂ, ਪਰ ਤੂੰ ਨਾ ਲੈ ਕੇ ਆਈ, ਤੈਨੂੰ ਪਤਾ ਨਾ ਫਿਰ ਉਹ ਬੋਲਦੇ ਨੇ। ਹਨਾ?
ਕੋਈ ਗੱਲ ਨੀ ਮਾਸੀ, ਨਹੀਂ ਆਉਂਦੀ।
ਚੱਲ ਚੰਗਾ, ਤੂੰ ਖਾ ਲੈ, ਠੀਕ ਹੈ?
ਠੀਕ ਹੈ। ਵੇਖ ਲਾ, ਮਾਸੀ ਕਿੰਨੀ ਚੰਗੀ ਹੈ, ਹੈਂ, ਚੀਜ਼ ਮੈਨੂੰ ਲਿਆ ਕੇ ਦੇਤੀ। ਬੇਬੇ ਨੂੰ ਪਤਾ ਨਹੀਂ ਕੀ ਹੋਇਆ ਰਹਿੰਦਾ, ਉਹ ਮੱਚੀ ਪਈ ਆ ਗੱਲ ਗੱਲ ਤੇ। ਮੈਨੂੰ ਤਾਂ ਨਾ ਤੂੰ ਡਰ ਜਿਹਾ ਲੱਗਣ ਲੱਗ ਗਿਆ, ਬੋਲ ਤਾਂ ਪੈਂਦੀ ਮੈਂ ਬੇਬੇ ਅੱਗੇ। ਮੈਨੂੰ ਤਾਂ ਕਦੇ ਕਦੇ ਇੰਝ ਹੀ ਲੱਗਦਾ ਥੱਪੜ ਥੁੱਪੜ ਵੀ ਨਾ ਮਾਰੇ। ਕੈਦ ਕਰਕੇ ਬਿਠਾਤਾ ਇੱਥੇ ਘਰ ਜੇ ਚ। ਮੰਮੀ ਨੂੰ ਕਿੰਨਾ ਕਿਹਾ ਸੀ, ਨਾ ਲੈ ਨਾ ਲੈ, ਜਵਾਬ ਦੇ ਦੇ ਘਰ ਨੂੰ, ਕਾਹਨੂੰ ਹੋਰ ਘਰ ਨਹੀਂ ਮਿਲਣਾ। ਕੀ ਗੱਲ, ਆਪਾਂ ਕਿਹੜਾ ਫ੍ਰੀ 'ਚ ਰਹਿੰਦੇ ਹਾਂ ਜਿਹੜਾ ਸੁਣੀ ਜਾਈਏ ਇਹਦੀਆਂ। ਕੋਈ ਨਾ, ਆਉਣ ਦੇ ਮੰਮੀ, ਗੱਲ ਕਰੂੰਗੀ ਮੰਮੀ ਨਾਲ। ਚੱਲ ਆ ਖਾਂਦੀ ਹਾਂ।
ਆ ਬੈਠੀ ਆ ਨੂਸ਼, ਇਹ ਹੁਣ ਫੇਰ ਪੁੱਛੂਗੀ ਕਿੱਥੋਂ ਆਇਆ, ਕੀ ਕਰਦਾ, ਕੀ ਨਹੀਂ।
ਆ ਗਏ ਲਾਡੀ ਤੁਸੀਂ?
ਆਹੋ, ਆ ਗਿਆ।
ਪਾਣੀ ਲੈ ਕੇ ਆਵਾਂ ਤੁਹਾਡੇ ਲਈ?
ਨਾ, ਨਹੀਂ ਪੀਣਾ ਮੈਂ ਪਾਣੀ। ਤੈਨੂੰ ਕਿੰਨੇ ਵਾਰੀ ਕਿਹਾ ਹੈ ਵੀ ਤੂੰ ਨਾ ਮੈਨੂੰ ਪੁੱਛਿਆ ਕਰ, ਠੀਕ ਹੈ? ਅੰਦਰ ਜਾਊਂਗਾ, ਮੇਰੇ ਦੋ ਹੱਥ ਦਿੱਤੇ ਆ ਰੱਬ ਨੇ ਮੈਨੂੰ, ਠੀਕ ਹੈ? ਇਹਨਾਂ ਤੋਂ ਚੱਕ ਕੇ ਪੀ ਲੂੰਗਾ, ਜੇ ਨਹੀਂ ਪੀਤਾ ਜਾਂਦਾ ਫਿਰ ਵੀ ਜਾ ਕੇ ਬਹਿ ਜਾਊਂ, ਆਪਦੀ ਮਾਂ ਨੂੰ ਕਹਿ ਦੂੰਗਾ। ਤੂੰ ਨਾ ਪੁੱਛਿਆ ਕਰ ਮੈਨੂੰ ਕੁਛ।
ਲਾਡੀ, ਤੁਸੀਂ ਪਾਣੀ ਚੱਕ ਕੇ ਆਪ ਪੀਂਦੇ ਸੋਹਣੇ ਥੋੜ੍ਹੀ ਲੱਗਦੇ ਹੋ। ਮੇਰਾ ਕੰਮ ਆ ਤਾਂ ਮੈਂ ਹੀ ਪੁੱਛੂੰਗੀ ਨਾ।
ਹੂੰ, ਇੰਨੀ ਫਿਕਰ ਹੈ ਤੈਨੂੰ ਮੇਰੀ? ਜੇ ਮੇਰੀ ਇੰਨੀ ਫਿਕਰ ਸੀ ਨਾ, ਤਾਂ ਉਦੋਂ ਮੈਨੂੰ ਨਾ ਨਾ ਕਰਦੀ ਤੂੰ। ਨਾਲ ਤੈਨੂੰ ਮੈਂ 20 ਵਾਰੀ ਕਹਿਤਾ ਵੀ ਮੈਂ ਕਿੱਥੇ ਮਰਜ਼ੀ ਆਵਾਂ ਜਾਵਾਂ, ਇਹ ਮੈਂ ਬਾਰ-ਬਾਰ ਗੱਲਾਂ ਕਰਦਾ ਚੰਗਾ ਲੱਗਦਾ ਜਾਂ ਤੁਹਾਨੂੰ ਸੋਹਣੀਆਂ ਲੱਗਦੀਆਂ ਨੇ ਇਹ ਗੱਲਾਂ, ਜਾਂ ਤੁਹਾਨੂੰ ਵਧੀਆ ਲੱਗਦੀਆਂ ਤੁਸੀਂ ਬਾਰ-ਬਾਰ ਸੁਣਦੇ ਮੈਥੋਂ ਇਹ ਗੱਲਾਂ? ਹੈ ਤੈਨੂੰ ਹੁਣ ਇੰਨਾ ਕੁ ਤਾਂ ਪਤਾ ਹੋਣਾ ਚਾਹੀਦਾ ਕਿ ਮੈਂ ਤੇਥੋਂ ਕੋਈ ਚੀਜ਼ ਫੜ ਕੇ ਨਹੀਂ ਖਾਂਦਾ, ਨਹੀਂ ਪੀਂਦਾ। ਤੂੰ ਬਾਰ-ਬਾਰ ਆਪਦੇ ਮੂੰਹ ਦਾ ਸਵਾਦ ਨਾ ਖਰਾਬ ਕਰ, ਨਾ ਕਰ, ਨਾ ਕਰ, ਠੀਕ ਹੈ ਨਾ?
ਲਾਡੀ, ਜਿਹੜਾ ਮੇਰਾ ਫਰਜ਼ ਹੈ ਨਾ, ਉਹ ਤਾਂ ਮੈਂ ਨਿਭਾਉਂਗੀ। ਮੇਰਾ ਹੱਕ ਆ ਪੁੱਛਣ ਦਾ, ਉਹ ਮੈਂ ਪੁੱਛੂੰਗੀ।
ਤੇਰਾ ਫਰਜ਼ ਹੈ ਪੁੱਛਣ ਦਾ, ਮੇਰਾ ਫਰਜ਼ ਹੈ ਨਾ ਕਰਨ ਦਾ, ਠੀਕ ਹੈ? ਜਿੰਨੀਆਂ ਗੱਲਾਂ ਪੁੱਛੇਂਗੀ ਮੈਂ ਨਾ ਕਰੂੰਗਾ। ਜਿੰਨਾ ਛੇਤੀ ਸਮਝ ਜਾਏਂਗੀ ਵੀ ਲਾਡੀ ਨੇ ਮੈਨੂੰ ਹਰੇਕ ਗੱਲ ਤੋਂ ਨਾ ਕਰਨੀ ਹੈ, ਠੀਕ ਹੈ, ਮੈਂ ਨਾ ਹੀ ਪੁੱਛਾਂ, ਤੇਰੇ ਵਾਸਤੇ ਉਹੀ ਚੰਗਾ ਹੋਊਗਾ। ਜੇ ਬਾਰ-ਬਾਰ ਆਪਦਾ ਹਯਾ ਲਵਾਉਣਾ ਤਾਂ ਉਹ ਦੇਖ ਲੈ, ਜਿਵੇਂ ਤੈਨੂੰ ਠੀਕ ਲੱਗਦਾ ਉਵੇਂ ਕਰ ਲੈ, ਠੀਕ ਹੈ ਨਾ? ਅਰੇ ਹਾਂ, ਤੂੰ ਕੀ ਮਾਂ ਜੀ ਮਾਂ ਨੂੰ ਕੀ ਡਰਾ ਕੇ ਰੱਖ ਗਿਆ? ਕੀ ਮਾਂ ਕਾ ਡਰਦੀ ਤੇਥੋਂ ਇੰਨਾ? ਕੀ ਬੋਲਦੀ ਆਂ ਤੂੰ ਮਾਂ ਨੂੰ? ਮੇਰੇ ਅੱਗੇ ਤਾਂ ਤੇਰੀ ਚੂਣੀ ਨਿਕਲਦੀ।
ਮੈਂ ਕਿਹਨੂੰ ਡਰਾਇਆ ਲਾਡੀ?
ਹਾਂ।
ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ? ਨਾਲੇ ਤੁਹਾਨੂੰ ਪਤਾ ਹੀ ਆ।
ਮੇਰੀ ਨਾ ਗੱਲ ਸੁਣ ਲੈ ਇੱਕ, ਜੇ ਮੇਰੀ ਮਾਂ ਨੂੰ ਕੁਝ ਵੀ ਆਖਿਆ ਤੇ ਜੇ ਮੈਨੂੰ ਪਤਾ ਲੱਗ ਗਿਆ ਵੀ ਤੇਰੇ ਮੂੰਹ ਚੋਂ ਕੋਈ ਜ਼ਬਾਨ ਨਿਕਲ ਗਿਆ, ਫਿਰ ਹਿਸਾਬ ਲਾ ਲਈ ਤੇਰੇ ਨਾਲ ਬਣਦਾ ਕੀ ਹੈ, ਠੀਕ ਹੈ ਨਾ?
ਲਾਡੀ।
ਹਜੇ ਤਾਂ ਮੈਂ ਤੇਰੇ ਨਾਲ ਸਿਰਫ ਗੱਲਾਂ ਕਰ ਰਿਹਾ, ਤੇ ਫਿਰ ਇਹ ਨਾ ਹੋਵੇ ਕਿ ਮੈਨੂੰ ਆਪਦੇ ਦਾ ਰੂਪ ਤੈਨੂੰ ਦਿਖਾਉਣਾ ਪਵੇ।
ਲਾਡੀ, ਮੇਰੀ ਗੱਲ ਸੁਣੋ, ਜਿਹੜੀ ਗੱਲ ਸਹੀ ਆ ਸਹੀ ਆ। ਨਾਲੇ ਤੁਹਾਨੂੰ ਪਤਾ ਹੀ ਆ ਮੇਰਾ ਨੇਚਰ ਤੇ ਤੁਹਾਡੀ ਮੰਮੀ ਦਾ।
ਨਾਲੇ ਮੈਂ ਪਹਿਲਾਂ ਕਦੇ ਕੁਛ ਕੀਤਾ ਨਹੀਂ ਤੇ ਮੈਂ ਹੁਣ ਕਿਉਂ ਕਰੂੰਗੀ?
ਤਾਂ ਹੀ ਮੈਂ ਤੈਨੂੰ ਕੁਝ ਕਿਹਾ ਨਹੀਂ। ਤੂੰ ਪਹਿਲਾਂ ਕੁਝ ਨਹੀਂ ਕੀਤਾ ਨਾ, ਮੈਨੂੰ ਤੇਰਾ ਪਤਾ ਹੀ ਹੈ ਤੂੰ ਕਿੰਨਾ ਕੁਝ ਕਰਨ ਵਾਲੀ ਹੈਗੀ ਹੈ, ਕਿੰਨਾ ਕੁ ਨਹੀਂ, ਠੀਕ ਹੈ? ਹਜੇ ਤੱਕ ਤਾਂ ਹੀ ਮੈਂ ਤੇਰੇ ਨਾਲ ਗੱਲ ਨਹੀਂ ਕੀਤੀ ਤੇ ਤੈਨੂੰ ਮੈਂ ਸਮਝਾ ਰਿਹਾ ਇਹ ਪਹਿਲਾਂ ਹੀ ਦਿਮਾਗ 'ਚ ਪਾ ਲੈ। ਜੇ ਕਿਤੇ ਮੇਰੀ ਮਾਂ ਨੂੰ ਕੁਝ ਵੀ ਕਹਿ ਤਾ ਨਾ ਤੂੰ, ਹਿਸਾਬ ਲਾ ਲਈ ਫਿਰ ਤੇਰੇ ਨਾਲ ਬਣੂਗੀ। ਤੇ ਨਾਲੇ ਪਾਣੀ ਪੂਣੀ ਮੈਂ ਆਪੇ ਪੀ ਲੂੰਗਾ, ਤੈਨੂੰ ਕੋਈ ਲੋੜ ਨਹੀਂ ਮੈਨੂੰ ਪੁੱਛਣ ਦੀ। ਲੱਗਦੀ ਪਾਣੀ ਦੀ।
ਹੁਣ ਖੜ ਖੁੜ ਕੇ ਗੱਲ ਸੁਣ ਮੇਰੀ। ਆ ਤੂੰ ਆ ਕੁੜੀ ਨੂੰ ਸਮਝਾ ਕੇ ਜਾਂਦੀ ਹੁੰਦੀ ਆ ਕਿ ਨਹੀਂ ਸਮਝਾ ਕੇ ਜਾਂਦੀਗੀ?
ਹਾਂਜੀ ਬੇਬੇ। ਕੀ ਕਰਤਾ ਬੇਬੇ ਕੁੜੀ ਨੇ? ਕੀ ਹੋ ਗਿਆ?
ਕੁੜੀ ਦੁਕਾਨ ਤੇ ਕੱਲੀ ਜਾਂਦੀ ਸੀਗੀ, ਕਹਿੰਦੀ ਕਿ ਮੈਂ ਲਿਆਉਣੀ ਆ ਖਾਣ ਨੂੰ ਚੀਜ਼, ਤੇ ਇਹਨੂੰ ਕੁਛ ਲੈ ਕੇ ਰੱਖ ਕੇ ਜਾਂਦੀ ਹੈ ਕਿ ਤੂੰ ਐਂ ਵਗ ਜਾਂਦੀ ਹੈਗੀ?
ਬੇਬੇ, ਅੱਜ ਨਾ ਇੱਕ ਤਾਂ ਮੇਰੇ ਕੋਲ ਪੈਸੇ ਨਹੀਂ ਹੈਗੇ ਸੀਗੇ ਤੇ ਇੱਕ ਮੇਰਾ ਟਾਈਮ ਵੀ ਨਹੀਂ ਹੈਗਾ ਸੀ, ਮੈਂ ਲੇਟ ਹੋਈ ਜਾਂਦੀ ਸੀਗੀ ਤੇ ਚੱਲ ਜਵਾਕੜੀ ਆ, ਉਹਨੂੰ ਭੁੱਖ ਲੱਗੀ ਹੋਊਗੀ ਤਾਂ ਹੀ ਕਹਿੰਦੀ ਹੋਊਗੀ, ਨਹੀਂ ਤਾਂ।
ਨਾ ਕਿ ਜਵਾਖੜੀ ਹੈਗੀ ਤੇ ਫਿਰ ਪੈਸਾ ਤੋਂ ਬਿਨਾਂ ਦੁਕਾਨ ਤੇ ਜਾਂਦੀ ਸੀ ਉਹ, ਉਹਨੂੰ ਕੌਣ ਜਾਣਦਾਗਾ?
ਚੱਲ ਦੁਕਾਨ ਤੇ ਤਾਂ ਕੋਈ ਵੀ ਜਾ ਸਕਦਾ ਬੇਬੇ ਕੋਈ ਚੀਜ਼ ਲੈਣ।
ਤੇ ਨਾਲੇ ਆਂਦੀ ਕਿ ਉਹਦੇ ਕੋਲੇ ਪੈਸੇ ਹੈ ਨਹੀਂ ਸੀਗੇ ਕਿ ਤੇ ਵੀ ਉਹ ਤਾਂ ਊਂ ਹੀ ਤੁਰੀ ਜਾਂਦੀ ਸੀਗੀ।
ਕੋਈ 10-20 ਰੁਪਏ ਬੇਬੇ ਦੇ ਕੋਲ ਹੋਣਗੇ, ਕਿਤਾਬਾਂ 'ਚ ਜਵਾਕਾਂ ਦੇ ਹੁੰਦੇ ਹੀ ਆ।
ਨਾਲੇ ਮੈਂ ਤੈਨੂੰ ਐਂ ਦੱਸਦੀ ਆ, ਜੇ ਇੱਥੇ ਰਹਿਣਾ ਨਾ, ਆਪਦੀ ਕੁੜੀ ਨੂੰ ਭਾਈ ਸਮਝਾ ਕੇ ਜਾਇਆ ਕਰ, ਅਸੀਂ ਜ਼ਿੰਮੇਵਾਰ ਹੈ ਨਹੀਂ ਤੇਰੀ ਕੁੜੀ ਦੇ।
ਨਾ ਨਾ, ਕੋਈ ਗੱਲ ਨਹੀਂ ਬੇਬੇ, ਅੱਗੇ ਤੋਂ ਨਹੀਂ ਜਾਂਦੀ। ਨਾਲੇ ਅੱਜ ਤਾਂ ਮੈਂ ਰਾਸ਼ਨ ਲੈ ਕੇ ਆਉਂਗੀ, ਸਾਰਾ ਕੁਝ ਖਾਣ ਪੀਣ ਨੂੰ ਉਹਦੇ ਰੱਖ ਕੇ ਜਾਊਂਗੀ ਸਾਰਾ ਕੁਝ ਅੱਜ।
ਇਹ ਜਦੋਂ ਮਾਪਿਓ ਮਰ ਜਾਂਦਾ ਨਾ, ਇਹ ਬੁੜੀਆਂ ਤੋਂ ਜ਼ਿੰਮੇਵਾਰੀਆਂ ਨਹੀਂ ਸਮਝਦੀਆਂ ਹੁੰਦੀਆਂ। ਇਹ ਪਿਓ ਹੀ ਹੁੰਦਾਗਾ ਜਿਹੜਾ ਜ਼ਿੰਮੇਵਾਰੀ ਸਮਝਦਾਗਾ।
ਬੇਬੇ, ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਪਿਓ ਤਾਂ ਪੱਲਾ ਛਡਾ ਲੈਂਦੇ ਆ, ਮਾਵਾਂ ਤੋਂ ਨਹੀਂ ਛਡਾਇਆ ਜਾਂਦਾ ਪੱਲਾ, ਮਾਵਾਂ ਨੂੰ ਤਾਂ ਨਿਭਣਾ ਹੀ ਪੈਂਦਾ।
ਮਾਵਾਂ ਫਿਰ ਕੁਛ ਉਹਨਾਂ ਨੂੰ ਦੇਣ ਵੀ, ਐ ਥੋੜਾ ਹੁੰਦਾ ਮਾਵਾਂ ਵੀ ਚੱਕ ਕੇ ਮੂੰਹ ਹੀ ਤੁਰੀਆਂ ਫਿਰਦੀਆਂ ਗਾ।
ਬੇਬੇ, ਅੱਜ ਹੀ ਹੋਇਆ, ਨਹੀਂ ਅੱਗੇ ਤਾਂ ਮੈਂ ਆਪਣੀ ਧੀ ਨੂੰ ਕਦੇ ਭੁੱਖੀ ਨਹੀਂ ਰਹਿਣ ਦਿੱਤਾ ਸੀਗਾ। ਬਸ ਮੇਰੀ ਮਜਬੂਰੀ ਸੀਗੀ, ਮੇਰੇ ਕੋਲ ਪੈਸੇ ਨਹੀਂ ਹੈਗੇ ਸੀ, ਨਹੀਂ ਤਾਂ ਮੈਂ ਆਪਦੀ ਜਵਾਕੜੀ ਨੂੰ ਨਾ ਕੁਛ ਨਾ ਕੁਛ ਲੈ ਕੇ ਦੇ ਕੇ ਹੀ ਜਾਂਦੀ।
ਮੈਂ ਤੈਨੂੰ ਗੱਲ ਇੱਕ ਦੱਸਤੀ, ਜੇ ਤਾਂ ਮੇਰੀ ਆਗਿਆ 'ਚ ਰਹਿਣਾਗਾ ਫੇਰ ਤਾਂ ਭਾਈ ਰਹੋ, ਨਹੀਂ ਆਪਦਾ ਸਮਾਨ ਚੱਕੋ ਤੇ ਜਾਓ, ਮੈਂ ਆਏ ਬਾਹਰ ਅੰਦਰ ਨਹੀਂ ਨਿਕਲਣ ਦਿੰਦੀ ਗੀ।
ਨਹੀਂ ਨਹੀਂ ਬੇਬੇ, ਕੋਈ ਗੱਲ ਨਹੀਂ, ਅੱਗੇ ਤੋਂ ਧਿਆਨ ਰੱਖੂੰਗੀ, ਸਮਝਾ ਕੇ ਜਾਊਂਗੀ। ਬਾਕੀ ਹੁਣ ਤਾਂ ਮੈਂ ਸਾਰਾ ਕੁਛ ਲਿਆ ਕੇ ਰੱਖੂੰਗੀ ਘਰੇ, ਇਹਨੂੰ ਜਾਣ ਦੀ ਲੋੜ ਹੀ ਨਹੀਂ ਹੈਗੀ ਬਾਹਰ।
ਨਾਲੇ ਪੈਸੇ ਲਿਆਈ?
ਹਾਂਜੀ।
ਲੈ ਫੜਾ ਪੈਸੇ।
ਹਲੋ ਬੇਬੇ।
ਪੂਰੇ ਹੀ ਆ ਗਏ?
ਹਾਂਜੀ, ਪੂਰੇ ਆ ਬੇਬੇ, ਬਸ ਅੱਗੇ ਵੀ 1 ਤਰੀਕ ਤੋਂ ਦੇ ਦਿਆ ਕਰੂੰਗੀ, ਪੈਸਿਆਂ ਵੱਲੋਂ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ।
ਆਹੋ, ਪੈਸੇ ਤੋਂ ਤਾਂ ਚੱਲ ਨਹੀਂ ਦਿੱਕਤ ਆਉਂਦੀ, ਪਰ ਮਾਵਾਂ ਧੀਆਂ ਨਾ ਤੁਸੀਂ ਆਪ ਆਪਣੇ ਅਸੂਲਾਂ ਤੇ ਰਹੋ।
ਅਸੂਲਾਂ ਤੇ ਹੀ ਆ ਬੇਬੇ, ਬਸ ਤੁਹਾਨੂੰ ਸਮਝਣ 'ਚ ਥੋੜੀ ਦੇਰ ਲੱਗੂਗੀ। ਨਾ ਤਾਂ ਮੇਰੀ ਜਵਾਕੜੀ ਇਹੋ ਜਿਹੀ ਹੈ ਵੀ ਕੋਈ ਲਾਂਭਾ ਖੱਟ ਕੇ ਦੇਵੇ ਤੇ ਨਾ ਹੀ ਮੈਂ।
ਉਹ ਤਾਂ ਅੱਜ ਹੀ ਨੀ ਮੇਰੇ ਆਖੇ ਲੱਗੀ ਗਈ, ਮੈਨੂੰ ਪਰਦਾ ਕਦਾ ਪਈ ਗਈ ਹੈਗੀ ਸਿਆਣੀ ਬਿਆਣੀ ਨੂੰ।
ਉਹ ਤਾਂ ਨਾ ਸੁਭਾਅ ਹੀ ਥੋੜਾ ਜਿਹਾ ਏਦਾਂ ਨਟਖਟ ਜੀ ਆ, ਉਹ ਬਸ ਬੋਲ ਪੈਂਦੀ ਆ, ਬਥੇਰਾ ਸਮਝਾਉਣੀ ਆ। ਤੁਸੀਂ ਨਾ ਗੁੱਸਾ ਨਾ ਕਰਿਓ ਉਹਨਾਂ ਦਾ, ਬਾਕੀ ਕੋਈ ਗੱਲ ਨਹੀਂ, ਮੈਂ ਉਹਨੂੰ ਸਮਝਾ ਦੂੰਗੀ, ਏਦੋਂ ਮੁੜ ਕੇ ਤੇਰੇ ਅੱਗੇ ਨਹੀਂ ਬੋਲਦੀ ਬੇਬੇ ਉਹ।
ਚੱਲ ਠੀਕ ਆ, ਖੋਲ ਲੈ ਬਾਹਰ ਜਾ ਕੇ।
ਠੀਕ ਹੈ ਬੇਬੇ।
ਲਾਡੀ, ਆ ਲਓ।
ਆ ਗਈ ਆ।
ਤਲਾਕ ਦੇ ਪੇਪਰ। ਬਹੁਤ ਹੋ ਗਿਆ, ਜਦੋਂ ਤੁਸੀਂ ਖੁਸ਼ ਹੀ ਨਹੀਂ ਹੈਗੇ ਫਿਰ ਇਹੋ ਜਿਹੇ ਰਿਸ਼ਤੇ ਤੋਂ ਵੀ ਕੀ ਕਰਾਉਣਾ। ਨਾਲੇ ਹੁਣ ਮੈਂ ਤੁਹਾਨੂੰ ਆਜ਼ਾਦ ਕਰਤਾ, ਤੁਸੀਂ ਆਪਦੀ ਜ਼ਿੰਦਗੀ ਜੀ ਸਕਦੇ ਹੋ। ਮੈਂ ਤਾਂ
ਬੇ ਲਾਡੀ ਪੁੱਤ, ਜਦੋਂ ਤੁਹਾਡੀ ਨਿਭਦੀ ਨਹੀਂ, ਗੱਲ ਤਾਂ ਸੁੱਖ ਦੀ ਸਹੀ ਹੈ। ਜਦੋਂ ਭਾਈ ਤੁਹਾਡੀ ਰੱਚ ਕੀ ਨਹੀਂ ਬਹਿੰਦੀ, ਘਰ ਦੇ ਸੈਨ ਪਰੇ, ਰੋਜ਼ ਰੋਜ਼ ਦੀ ਕੱਚ ਕੱਚ ਨਾਲੋਂ ਹਨਾ, ਫਿਰ ਐਂ ਤਾਂ ਰਹਿਣ ਦਾ ਵੀ ਕੀ ਫਾਇਦਾ।
ਲਾਡੀ, ਮੈਂ ਸਾਈਨ ਕਰਤੇ, ਤੁਸੀਂ ਸਾਈਨ ਕਰਕੇ ਪੇਪਰ ਮੈਨੂੰ ਦੇ ਦਿਓ।
ਬੇ ਹੁਣ ਸੋਚਣ ਕੀ ਲੱਗ ਗਿਆ, ਆ ਤਾਂ ਵਧੀਆ ਹੋ ਗਿਆ, ਆਪਦੇ ਆਪ ਕਹਿੰਦੀ ਹੈ ਹੁਣ ਤਾਂ ਤੂੰ ਪਟਕ ਦੇਣੇ ਸਾਈਨ ਕਰ ਦੇ, ਮਸਾਂ ਤਾਂ ਆਪਣਾ ਖਹਿੜਾ ਛੁੱਟਦਾ ਹੈਗਾ।
ਨਾ ਮਾਂ, ਮੈਂ ਨਹੀਂ ਸਾਈਨ ਕਰਦਾ।
ਹੁਣ ਤੈਨੂੰ ਕੀ ਹੋ ਗਿਆ? ਆ ਰੋਜ਼ ਤਾਂ ਕਲੇਸ਼ ਕਰਦਾ ਨਾਲੇ ਮੇਰੇ ਨਾਲ, ਅਕੇ ਮੇਰਾ ਧੱਕੇ ਨਾਲ ਕਰਤਾ, ਮੇਰੇ ਫਿੱਟ ਨਹੀਂ ਇਹ, ਐ ਨਹੀਂ ਬਾਹ ਨਹੀਂ। ਹੁਣ ਅਗਲੀ ਤਲਾਕ ਮੰਗਦੀ ਹੈ, ਤੂੰ ਕਰਕੇ ਸਾਈਨ ਪਰੇ ਕਰ।
ਕੋਈ ਨਹੀਂ ਮਾਂ, ਮੈਨੂੰ ਸੋਚਣ ਦਾ ਮੌਕਾ ਦੇ ਹਜੇ। ਇਹ ਫੈਸਲਾ ਨਾ ਮੈਂ ਆਪਦੇ ਆਪ ਐਡਾ ਵੱਡਾ ਫੈਸਲਾ ਮੈਂ ਲੈ ਨਹੀਂ ਸਕਦਾ। ਜਦੋਂ ਮੈਂ ਤੁਹਾਨੂੰ ਕਿਹਾ ਸੀਗਾ ਵੀ ਉਦੋਂ ਮੈਂ ਕਰ ਦਿੰਦਾ ਤਲਾਕ ਦੇ ਆਪਣਾ ਸਾਈਨ, ਹੁਣ ਨਹੀਂ ਮੈਂ ਕਰਦਾ।
ਭਾਈ ਤੇਰੀ ਵੀ ਰਹਿ ਰਹਿ ਮਤੇ ਆ, ਕਦੇ ਮਰ ਚਿੜੀਏ ਕਦੇ ਜਿਉਂ ਚਿੜੀਏ, ਤੇਰਾ ਤਾਂ ਸੱਚੀ ਮੈਨੂੰ ਹਿਸਾਬ ਨਹੀਂ ਆਉਂਦਾ, ਤੂੰ ਕਿਉਂ ਸਾਡਾ ਲਹੂ ਪੀਤਾ ਹੈ?
ਇਹਨੂੰ ਹੋ ਕੀ ਗਿਆ? ਇਹਨੂੰ ਮੈਂ ਕੁਛ ਕਿਹਾ ਨਹੀਂ ਕਰਿਆ ਨਹੀਂ, ਇੱਥੇ ਆ ਗਈ ਵਧੀਆ ਰਹਿ ਤੂੰ ਆਪਦਾ। ਮੈਂ ਇਹਨੂੰ ਕੁਛ ਕਿਹਾ? ਇਹਨੂੰ
ਹੁਣ ਅਕੇ ਰਹਿ, ਪਹਿਲਾਂ ਕਹਿੰਦਾ ਇਹ ਆਈ ਕਾਹਤੋਂ ਆ, ਤੇਰਾ ਵੀ ਮੈਨੂੰ ਭੇਤ ਨਹੀਂ ਆਉਂਦਾ।
ਉਹ ਫਿਰ ਤੂੰ ਪਹਿਲਾਂ ਲੈ ਕੇ ਆਈ ਐ, ਹੁਣ ਤੂੰ ਕਹੀ ਜਾਂਦੀ ਇਹਨੂੰ ਘਰੋਂ ਕੱਢ ਦੇ, ਮੈਨੂੰ ਤੇਰਾ ਭੇਤ ਨਹੀਂ ਆਉਂਦਾ।
ਬੇ ਮੈਂ ਘਰੋਂ ਕੱਢਣ ਨੂੰ ਨਹੀਂ ਕਹਿੰਦੀ, ਜਦੋਂ ਅਗਲੀ ਆਪ ਤਲਾਕ ਮੰਗ ਰਹੀ ਹੈ ਫਿਰ ਤੂੰ ਕਰਦੇ ਸਹਿਨ।
ਮੈਂ ਨਹੀਂ ਕਰਦਾ ਸਾਈਨ ਮਾਂ ਹਜੇ।
ਲੈ ਦੱਸ, ਸੱਚੀ ਆ ਮੁੰਡੇ ਨੇ ਵੀ ਨਾ ਲਹੂ ਪੀ ਲਿਆ, ਪਤਾ ਨਹੀਂ ਕਿਹੜੇ ਜਨਮਾਂ ਦਾ ਬਦਲਾ ਲੈਂਦਾਗਾ, ਕਿਸੇ ਪਾਸੇ ਨਹੀਂ ਮਾਨ ਹੈਗਾ। ਉਦੋਂ ਦਾ ਤਾਂ ਸਾਨੂੰ ਤੁੰਨੀ ਆਂਦਾ, ਕਿਉਂ ਲਿਆਂਦੀ ਕਿਉਂ ਲਿਆਂਦੀ। ਹੁਣ ਜੇ ਅਗਲੀ ਆਪ ਜਾਂਦੀ ਆ, ਵਧੀਆ ਤਲਾਕ ਦਿੰਦੀ ਆ, ਪੱਕਾ ਕੰਮ ਹੁੰਦਾ ਹੈ। ਹੁਣ ਆਪਾਂ ਕਹਿਣ ਜੋਗੇ ਆ ਭਾਈ ਅਗਲੀ ਨੇ ਆਪ ਤਲਾਕ ਲਿਆ।
ਉਹ ਕੋਈ ਨਹੀਂ ਮਾਂ, ਬਾਪੂ ਨੂੰ ਆ ਜਾਂਦੇ, ਮੈਨੂੰ ਬਾਪੂ ਨਾਲ ਗੱਲ ਕਰ ਲੈਂਦੇ, ਕੋਈ ਗੱਲ ਨਹੀਂ। ਜਦੋਂ ਬਾਪੂ ਆ ਗਿਆ ਨਾ, ਬਾਪੂ ਕਹੂਗਾ ਮੈਨੂੰ ਪੁੱਛਿਆ ਤੁਸੀਂ ਹੈਂ?
ਬੇ ਉਹਦਾ ਕੀ ਪਤਾ ਲੱਗਦਾ ਹੈ, ਕਦੋਂ ਉਹਦਾ ਮਨ ਬਦਲ ਜੇ। ਹੁਣ ਅਗਲੀ ਆਪਦੇ ਮੂੰਹ ਨਾਲ ਕਹਿੰਦੀ ਆ ਕਰਕੇ ਸਹਿਨ ਪਰੇ ਕਰ, ਕੋਈ ਨਹੀਂ, ਬਾਪੂ ਤੇਰਾ ਕਿਧਰੇ ਨਹੀਂ ਆਪਣੇ ਤੋਂ ਬਾਹਰ ਹੈਗਾ।
ਮੈਨੂੰ ਐ ਨਹੀਂ ਸਮਝ ਲੱਗਦੀ ਕਿਹੜੇ ਵੇਲੇ ਇਹ ਇੱਥੋਂ ਵਗ ਗਈ, ਕਿਹੜੇ ਵੇਲੇ ਇਹ ਕਾਗਜ਼ ਤਿਆਰ ਕਰਾ ਲਈ, ਕਿਹੜੇ ਵੇਲੇ ਇਹਨੇ ਸਾਈਨ ਕਰਤੇ ਹੈਂ।
ਭਾਈ ਪੁੱਛ ਹੀ ਨਾ, ਹੁਣ ਤਾਂ ਇਹ ਪਤਾ ਹੀ ਨਹੀਂ ਕੀ ਕੁਛ ਕਰਦੇ, ਕੰਮ ਮੱਚ ਜਾਣੇ ਫੋਨ ਜੇ ਅੱਗ ਲੱਗੇ ਪਰੇ ਇਹਨਾਂ ਨੂੰ, ਜੇ ਇਹ ਨਾ ਹੁਣ ਨਾ ਪਵਾੜਾ ਹੀ ਨਾ ਪਵੇ ਕੋਈ। ਹੁਣ ਹੱਥ 'ਚ ਅੱਡੋ ਅੱਡ ਸਾਰੇ ਟੱਬਰ ਦੇ ਫੋਨ ਨੇ, ਅੱਗੇ ਨੂੰਹਾਂ ਧੂਆਂ ਕੋਲ ਕਿਹੜੇ ਫੋਨ ਹੁੰਦੇ ਸੀ, ਪੇਕਿਆਂ ਨਾਲ ਵੀ ਗੱਲ ਤਿੰਨ ਤਿੰਨ ਮਹੀਨਿਆਂ ਤੋਂ ਹੁੰਦੀ ਅਗਲੀਆਂ ਦੀ। ਆ ਹੁਣ ਫੋਨ ਜੇ ਚੱਕ ਰੱਖੇ ਨੇ ਹੱਥ 'ਚ ਐ ਲਫੇੜਿਆਂ ਵਰਗੇ, ਤੇ ਜਿੱਧਰ ਜੀ ਕਰਦਾ ਮੂੰਹ ਚੱਕ ਕੇ ਕਰੀ ਜਾਂਦੀਆਂ। ਕਰ ਲਿਆ ਹੋਣਾ ਫੋਨ, ਇਹਨੂੰ ਕੀ ਔਖਾ ਗਾ, ਜਿੱਧਰ ਕਿੱਧਰ ਫੋਨ ਮਾਰਦੀ ਐ, ਕਿਹੜਾ ਪੁੱਛ ਕੇ ਕਰਦੀ ਐ।
ਤੂੰ ਐਂ ਕਰ, ਤੂੰ ਨਾ ਕਾਗਜ਼ ਸਾਂਭ ਕੇ ਰੱਖ, ਹੈਂ, ਆ ਫੜ, ਪੇਟੀ ਦੇ ਵਿੱਚ ਰੱਖ ਦੇ ਜਾਂ ਅਲਮਾਰੀ 'ਚ ਰੱਖ ਦੇ, ਕੋਈ ਗੱਲ ਨਹੀਂ। ਇਹਦੇ ਮਾਂ ਪਿਓ ਨਾਲ ਕਰਾਂਗੇ ਗੱਲ, ਨਾਲੇ ਬਾਪੂ ਨਾਲ ਕਰਾਂਗੇ ਗੱਲ, ਫੇਰ ਕਰਾਂਗੇ। ਹਾਂ,
ਮਾਂ ਪਿਓ ਨਾਲ ਕਰ ਲੈ ਤੂੰ ਤਾਂ ਗੱਲ, ਮਾਂ ਕਿਉਂ ਤਲਾਕ ਦੇਣ ਦੇਊਗੀ ਅਗਲੀ ਨੂੰ?
ਉਹ ਫਿਰ ਤਲਾਕ, ਮੇਰੀ ਗੱਲ ਸੁਣ ਲਾ ਮਾਂ, ਤੂੰ ਕਿਉਂ ਸਮਝਦੀ ਨਹੀਂ?
ਹਾਂ
ਹਜੇ ਮੇਰਾ ਹਜੇ ਮੇਰਾ ਕਿਸੇ ਪਾਸੇ ਕੋਈ ਹਜੇ ਮੈਂ ਕਿਤੇ ਵੀ ਹਜੇ ਕੋਈ ਵਿਆਹ ਵੂ ਕਰਾਉਣ ਦਾ ਮੇਰਾ ਕੋਈ ਇਰਾਦਾ ਨਹੀਂ ਹੈਗਾ, ਨਾ ਹਜੇ ਕੋਈ ਗੱਲ ਬਣਦੀ ਪਈ ਹੈ। ਜਿਹੜੇ ਕੰਮ ਮੈਂ ਕਰਦਾ ਫਿਰਦਾ ਨਾ ਹਜੇ ਉਹ ਕੰਮ ਬਣਦੇ ਆ, ਠੀਕ ਹੈ? ਤੇ ਮੈਂ ਨਹੀਂ ਚਾਹੁੰਦਾ ਕਿ ਮੇਰਾ ਘਰ ਇੱਧਰੋਂ ਹੀ ਪੱਟਿਆ ਜਾਵੇ। ਤੈਨੂੰ ਮੈਂ ਸਹੀ ਗੱਲ ਦੱਸਤੀ, ਠੀਕ ਹੈ? ਇਹ ਤੇਰੀ ਨੂੰਹ ਆ, ਠੀਕ ਹੈ? ਹਜੇ ਅੱਜ ਦੇ ਟਾਈਮ ਦੇ ਵਿੱਚ ਵੀ ਤੇਰੀ ਨੂੰਹ ਆ, ਇਹਨੇ ਸਾਈਨ ਕਰਦੇ ਕੋਈ ਵੱਡੀ ਗੱਲ ਪਤਾ ਨਹੀਂ ਕਾਹ ਤੋਂ ਕੀਤੇ ਕਿਹਦੇ, ਇਹ ਤੂੰ ਪੁੱਛ ਹੈ। ਪਹਿਲੀ ਮਾਂ ਦੇਖੀ ਮੈਂ ਤੂੰ ਕਹੀ ਨਹੀਂ ਸਾਈਨ ਕਰਦੇ ਇੱਥੇ ਐਂ ਕਰਦੇ।
ਮੈਂ ਤਾਂ ਭਾਈ ਕੁਛ ਨਹੀਂ ਪੁੱਛਦੀ, ਮੈਨੂੰ ਤਾਂ ਆਇਆ ਰੋਜ਼ ਦਾ ਕਲੇਸ਼ ਆ, ਰੋਜ਼ ਦੀ ਕੱਚ ਕੱਚ ਹੈ ਨਾ, ਤੂੰ ਕਿਸੇ ਪਾਸੇ ਹਿਸਾਬ ਚ ਆਉਣਾ। ਤੇ ਮੈਂ ਤਾਂ ਕਹਿੰਦੀ ਆ ਵਧੀਆ ਖਹਿੜਾ ਛੁੱਟਦਾ ਜਦੋਂ ਬੰਦੇ ਦੀ ਬਣਦੀ ਹੋਈ ਨਹੀਂ ਇੱਕ ਦੂਜੇ ਨਾਲ, ਐਂ ਰਹਿਣ ਦਾ ਵੀ ਕੀ ਫਾਇਦਾ।
ਮੇਰੀ ਗੱਲ ਸੁਣ ਲਾ ਮਾਂ, ਕੋਈ ਗੱਲ ਨਹੀਂ, ਮੈਂ ਰਹਿਣਾ ਨਾ, ਮੈਂ ਆਪਦੇ ਆਪ ਨੂੰ ਸਿੱਧੀ ਕਰ ਲੂੰਗਾ। ਬਸ ਤੂੰ ਚੁੱਪ ਰਹਿ, ਤੂੰ ਸਾਈਨ ਸੂਨ ਕਰਾਉਣ ਦੀ ਨਾ ਸੋਚ, ਇਹਨਾਂ ਨੂੰ ਰੱਖ ਦੇ ਕਾਗਜ਼ਾਂ ਨੂੰ ਉੱਥੇ, ਕੋਈ ਗੱਲ ਨਹੀਂ।
ਕਰੀ ਖੜਾ ਤੂੰ ਸਿੱਧੀ, ਘਰੇ ਤਾਂ ਤੂੰ ਵੜਦਾ ਨਹੀਂ ਹੈਗਾ, ਚੱਕਦਾ ਉਧਰ ਮੂਲ ਉਧਰ, ਚੱਕਦਾ ਉਧਰ ਮੂਲ ਉਧਰ, ਚੱਕਦਾ ਉਧਰ ਮੂਲ ਉਧਰ।
ਵੜਦਾ ਨਹੀਂ ਮੈਨੂੰ ਕੀ ਪਤਾ ਸੀਗਾ ਵੀ ਇਹ ਐਂ ਤਲਾਕ ਨੂੰ ਕਹਿ ਦੂਗੀ।
ਆ ਮੇਰਾ ਲਹੂ ਪੀ ਰੱਖਿਆ, ਮੈਨੂੰ ਜਿਉਂਦੀ ਨੂੰ ਮਾਰਨਾ ਸਾਰੇ ਟੱਬਰ ਨੇ, ਹੋਰ ਕੋਈ ਨਹੀਂ ਗੱਲਬਾਤ ਹੈਗੀ, ਬਸ ਮੈਨੂੰ ਮਾਰ ਕੇ ਛੱਡੋਗੇ। ਹਿਸਾਬ ਚ ਹੀ ਨਹੀਂ ਆਉਂਦਾ, ਹਿਸਾਬ ਚ ਹੀ ਨਹੀਂ ਆਉਂਦਾ, ਕਦੇ ਕੁਛ ਕਹਿੰਦਾ ਕਦੇ ਕੁਛ ਕਹਿੰਦਾ, ਮੈਨੂੰ ਤਾਂ ਇਹਦਾ ਭੇਤ ਹੀ ਨਹੀਂ ਆਉਂਦਾ ਮੁੰਡੇ ਜਿਹੇ ਦਾ। ਲੈ ਉਦੋਂ ਤਾਂ ਕਹਿੰਦਾ ਸੀ ਇਹ ਕਿੱਥੋਂ ਲਿਆਂਦੀ, ਵੀ ਹੁਣ ਅਗਲੀ ਖਹਿੜਾ ਛਡਵਾਉਂਦੀ ਆ, ਪਰ ਇਹ ਤੂੰ ਸਾਈਨ ਕਰ ਦੇ। ਪਤਾ ਨਹੀਂ ਇਹਦੇ ਵੀ ਕੀ ਸਿਰ 'ਚ ਘੋਲ ਕੇ ਪਾਇਆ ਸੱਚੀ, ਨਾ ਤਾਂ ਉਹਦਾ ਖਹਿੜਾ ਛੱਡਦਾ ਨਾ ਕਿਸੇ ਹਿਸਾਬ ਚ ਆਉਂਦਾ ਗਾ। ਆਹ ਮੇਰੀ ਜਾਨ ਨੂੰ ਸਿਆਪਾ ਹੋ ਰਿਹਾ ਇੱਥੇ ਖੜਾ। ਚਲ ਕਾਗਜ਼ ਜੇ ਤਾਂ ਮੈਂ ਸਾਂਭਾਂ, ਐ ਨਹੀਂ ਪਤਾ ਇਹਦਾ ਮਨ ਕਦੋਂ ਬਦਲ ਜੇ, ਇਹ ਇਹੋ ਜਿਹੀ ਹੈਗੀ।
ਪ੍ਰੀਤ,
ਹਾਂ, ਆ ਗਈ ਮੰਮੀ?
ਕਿਵੇਂ? ਮੈਂ ਤਾਂ ਆ ਗਈ। ਠੀਕ ਤਾਂ ਹੈਗੀ? ਐ ਕਿਵੇਂ ਪਈ ਹੈ?
ਹਾਂ ਠੀਕ ਹੈ, ਉਹ ਪੈ ਗਈ ਸੀ ਮੰਮੀ।
ਅੱਛਾ, ਨਹੀਂ ਨਾ ਬੁਖਾਰ ਤਾਂ ਨਹੀਂ ਹੈਗਾ।
ਹਾਂ। ਨਹੀਂ ਨਹੀਂ, ਠੀਕ ਹੈ, ਉਹ ਬਸ ਥੱਕ ਜਿਹੀ ਗਈ ਸੀ ਸਕੂਲੋਂ ਆ ਕੇ।
ਅੱਛਾ, ਕਿਵੇਂ ਲੰਘਿਆ ਸਕੂਲ ਚ ਅੱਜ ਦਿਨ?
ਵਧੀਆ ਲੱਗਿਆ।
ਅੱਛਾ, ਕੰਮ ਕਰ ਲਿਆ ਸਕੂਲ ਦਾ?
ਹਾਂਜੀ ਮੰਮੀ, ਕਰ ਲਿਆ, ਥੋੜਾ ਜਿਹਾ ਰਹਿ ਗਿਆ, ਉਹ ਮੈਂ ਕਿਹਾ ਚੱਲ ਫੇਰ ਕਰ ਲੂੰਗੀ।
ਅੱਛਾ, ਨਾ ਮੈਨੂੰ ਐਂ ਦੱਸ, ਤੂੰ ਮੇਰੀ ਕੋਈ ਗੱਲ ਮੰਨੀ ਹੁੰਦੀ ਹੈ ਕਿ ਨਹੀਂ ਮੰਨੀ ਹੁੰਦੀ?
ਕੀ ਹੋ ਗਿਆ ਮੰਮੀ?
ਬਸ ਉਹਨਾਂ ਕੀ ਤੈਨੂੰ ਸਮਝਾ ਕੇ ਤਾਂ ਗਈ ਸੀ ਵੀ ਬੇਬੇ ਮੂਹਰੇ ਤੂੰ ਨਾ ਕੁਛ ਬੋਲੀ, ਨਾ ਕੁਛ ਬੋਲੀ, ਨਾ ਹੀ ਤੂੰ ਉਹਦੇ ਅੱਗੇ ਆਈ ਆ, ਮੈਨੂੰ ਸੌ ਸੌ ਕੁਛ ਬੋਲੀ ਆ ਹੁਣ।
ਮੰਮੀ ਮੈਂ ਕੁਛ ਨਹੀਂ ਬੋਲੀ, ਬੇਬੇ ਬਾਹਰ ਬੈਠੀ ਸੀਗੀ, ਮੈਨੂੰ ਨਾ ਭੁੱਖ ਬਹੁਤ ਲੱਗੀ ਸੀ ਸਕੂਲੋਂ ਆ ਕੇ ਹੈਂ, ਤੇ ਮੈਂ ਕਿਹਾ ਚੱਲ ਕੁਛ ਲੈ ਆਉਂਦੇ, ਦੁਕਾਨ ਆਪਣੇ ਨੇੜੇ ਤਾਂ ਹੈਗੀ ਸੀ, ਤੇ ਮੈਂ ਬੇਬੇ ਨੂੰ ਇਹੀ ਚੀਜ਼ ਕਹੀ ਸੀ, ਮੈਂ ਕਿਹਾ ਬੇਬੇ ਮੈਂ ਚੀਜ਼ ਲੈ ਆਵਾਂ ਜਾ ਕੇ, ਮੈਂ ਹੁਣੇ ਆ ਜਾਊਂਗੀ। ਬੇਬੇ ਕਹਿੰਦੇ ਨਹੀਂ ਜਾਣਾ, ਲਾਂਭੇ ਦਵਾ ਦੇਂਗੇ, ਇੰਨਾ ਕੁਛ ਬੋਲੀ ਮੈਨੂੰ ਬਿਨਾਂ ਗੱਲੋਂ।
ਵੱਡੀਆਂ ਬੁੜੀਆਂ ਦੀ ਨਾ ਆਦਤ ਹੀ ਹੁੰਦੀ ਐਂ ਕਰਦੀਆਂ ਹੁੰਦੀਆਂ ਨੇ। ਬਾਕੀ ਤੈਨੂੰ ਮੈਂ ਕਹਿ ਕੇ ਗਈ ਸੀ ਨਾ ਵੀ ਪੁੱਤ ਅੱਜ ਦਾ ਦਿਨ ਤੂੰ ਡੰਗ ਲਾ ਲਾ, ਕੋਈ ਗੱਲ ਨਹੀਂ, ਕੱਲ ਤੋਂ ਸਾਰੀਆਂ ਚੀਜ਼ਾਂ ਲਿਆ ਦੂੰਗੀ ਤੈਨੂੰ ਮੈਂ। ਹੁਣ ਦੇਖ ਲੈ, ਤੈਨੂੰ ਇਹਨਾਂ ਨਾਲ ਕੁਛ ਬੋਲੀ ਨਾਲੇ ਮੈਨੂੰ। ਮੈਨੂੰ ਕਹਿੰਦੀ ਜੇ ਇਹੋ ਜਿਹਾ ਕੁਛ ਕਰਨਾ ਸਮਾਨ ਚੱਕ ਲਓ। ਮੈਂ ਵਾਰੀ ਵਾਰ ਕਿੱਥੇ ਸਮਾਨ ਚੱਕਾਂਗੇ ਪੁੱਤ, ਆਪਣਾ ਹੀ ਆਪਾਂ ਨੂੰ ਕਮਰਾ ਮਿਲੇ।
ਫਿਰ ਮੰਮੀ ਮੈਂ ਗੱਲ ਮੰਨ ਤਾਂ ਲਈ ਸੀ ਬੇਬੇ ਦੀ, ਮੈਂ ਕਿਹੜਾ ਗਈ ਆ, ਫਿਰ ਆ ਗਈ ਸੀਗੀ ਮੈਂ। ਕੀ ਹੋ ਗਿਆ?
ਆ ਚਾਹ ਦਾ ਗਲਾਸ ਪਿਆ।
ਆ ਨਾ ਦੀਦੀ ਦੇ ਕੇ ਗਈ ਸੀ ਮੈਨੂੰ ਭੁਜੀਆ ਤੇ ਚਾਹ, ਬੇਬੇ ਤੋਂ ਲੁਕੋ ਕੇ, ਦੱਸੀ ਨਾ।
ਓਹੋ, ਤੂੰ ਉਹਦੇ ਕਿਉਂ ਗਾਲਾਂ ਪਾਉਣੀ? ਉਹ ਤਾਂ ਪਹਿਲਾਂ ਪਹਿਲਾਂ ਹੀ ਇੰਨਾ ਬੋਲਦੀ ਆ, ਉਹ ਤਾਂ ਤੈਨੂੰ ਕੀ ਲੋੜ ਸੀ ਉਹ ਤੋਂ ਫੜਨ ਦੀ ਕੁਛ?
ਮੈਂ ਤਾਂ ਫੜਦੀ ਨਹੀਂ ਸੀ, ਧੱਕੇ ਨਾਲ ਫੜਾ ਕੇ ਗਈ ਸੀ, ਕਹਿੰਦੀ ਤੇਰੀ ਮੰਮੀ ਨੂੰ ਟਾਈਮ ਲੱਗ ਜਾਣਾ, ਕਹਿੰਦੀ ਤੈਨੂੰ ਭੁੱਖ ਲੱਗੀ ਆ, ਕੋਈ ਨਾ ਆਹ ਖਾ ਲੈ, ਕਹਿੰਦੀ ਉਹਦੇ ਨਾਲ ਮੰਮੀ ਆ ਜਾਊਗੀ।
ਹੁਣ ਤਾਂ ਲੱਗੀ ਭੁੱਖ?
ਨਹੀਂ ਮੰਮੀ, ਹੁਣ ਨਹੀਂ ਲੱਗੀ।
ਚੱਲ ਪੁੱਤ, ਬਸ ਇੱਕ ਗੱਲ ਆ, ਆਪਾਂ ਜਿੱਥੇ ਵੀ ਜਾਂਦੇ ਆ, ਆਪਾਂ ਨੂੰ ਰੱਬ ਦਾ ਬੰਦਾ ਕੋਈ ਤਾਂ ਮਿਲ ਹੀ ਜਾਂਦਾ ਜਿਹੜੇ ਆਪਣੇ ਪੱਖ ਦਾ ਹੁੰਦਾ।
ਨਾਲੇ ਮੰਮੀ ਮੈਨੂੰ ਕਹਿੰਦੀ ਨਾ, ਕਹਿੰਦੀ ਦੀਦੀ ਨਾ ਕਿਹਾ ਕਰ, ਮੈਂ ਤੇਰੀ ਮਾਸੀ ਆ, ਮਾਸੀ ਕਿਹਾ ਕਰ ਮੈਨੂੰ।
ਅੱਛਾ।
ਹੂੰ।
ਚੱਲ ਵਧੀਆ ਪੁੱਤ, ਵਧੀਆ ਬਣਾ ਕੇ ਰੱਖੀ। ਕਈ ਵਾਰ ਐਂ ਹੁੰਦਾ ਮੈਂ ਲੇਟ ਫੇਟ ਹੁੰਦੀ ਆ ਨਾ, ਮੈਨੂੰ ਕੰਮ ਤੇ ਜਾਣਾ ਪੈਂਦਾ। ਚੱਲ ਤੇਰੇ ਕੰਮ ਤਾਂ ਆ ਜਾਇਆ ਕਰੂਗੀ। ਨਾਲ ਨਾ ਬੇਬੇ ਕੋਲ ਇਹਨਾਂ ਨੇ ਕੋਈ ਗੱਲ ਨਹੀਂ ਕਰਨੀ ਹੈਗੀ, ਨਾਲ ਤਾਂ ਇਹਦੇ ਗਾਲਾਂ ਪੈਣਗੀਆਂ ਪੁੱਤ, ਨਾਲ ਤੇਰੇ ਗਾਲਾਂ ਪੈਣਗੀਆਂ।
ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ ਕਰਦੀ। ਬਾਕੀ ਮੰਮੀ, ਮੈਂ ਤਾਂ ਇਹ ਸੋਚਿਆ ਵੀ ਮਾਸੀ ਤੋਂ ਨਾ ਮੈਂ ਕੋਈ ਚੀਜ਼ ਨਹੀਂ ਲੈਂਦੀ ਐਵੇਂ, ਜੇ ਕੱਲ੍ਹ ਕੋਲ ਉਹਨੂੰ ਪਤਾ ਲੱਗ ਗਿਆ ਬੇਬੇ ਕਿੰਨਾ ਬੋਲਦੀ ਹੈ, ਐਵੇਂ ਗਾਲਾਂ ਪੈ ਜਾਣਗੀਆਂ ਵਿਚਾਰੀ ਮਾਸੀ ਦੇ।
ਤੇ ਹੋਰ ਮੈਨੂੰ ਤਾਂ ਐਂ ਸਮਝ ਨਹੀਂ ਆਉਂਦੀ ਵੀ ਕੱਲੀ ਕੱਲੀ ਬੇਬੇ ਦੀ ਨੂੰਹ ਹੈ, ਐਡੀ ਸਿਆਣੀ ਆ, ਐਡੀ ਸੋਹਣੀ ਆ ਹਨਾ, ਵੀ ਬੇਬੇ ਸਾਰਾ ਦਿਨ ਐਂ ਕਿਉਂ ਬੋਲਦੀ ਰਹਿੰਦੀ ਹੈ? ਇਹੋ ਜਿਹੀ ਕੀ ਗੱਲ ਹੈ ਵੀ ਜਿਹਦੇ ਕਰਕੇ ਬੇਬੇ ਉਹਨੂੰ ਇੰਨਾ ਬੋਲਦੀ ਆ? ਮੈਨੂੰ ਤਾਂ ਉਹ 'ਚ ਕੋਈ ਕਮੀ ਨਹੀਂ ਲੱਗੀ ਵੀ ਜਿਹਦੇ ਕਰਕੇ ਉਹਨੂੰ ਇੰਨਾ ਬੋਲਿਆ ਜਾਵੇ। ਪਤਾ ਨਹੀਂ ਅੱਜ ਕੱਲ੍ਹ ਲੋਕ ਕੀ ਭਾਲਦੇ ਕੀ ਨਹੀਂ। ਨਾਲੇ ਸਿਆਣੀ ਬਿਆਣੀ ਹੈਗੀ ਹੈ ਬੇਬੇ, ਇਹੋ ਜਿਹੀਆਂ ਗੱਲਾਂ ਕਰਨ ਦੀ ਤਾਂ ਲੋੜ ਹੀ ਨਹੀਂ ਹੁੰਦੀ। ਹਰ ਇੱਕ ਗੱਲ ਤੇ ਬਸ ਭੱਜ ਕੇ ਪੈਣਾ, ਕਦੇ ਤਾਂ ਮੈਂ ਪਿਆਰ ਨਾਲ ਬੋਲਦੀ ਦੇਖੀ ਨਹੀਂ।
ਉਹ ਤਾਂ ਮਾਸੀ ਚੰਗੀ ਹੈ ਜਿਹੜਾ ਚੁੱਪ ਕਰਕੇ ਸੁਣੀ ਜਾਂਦੀ ਹੈ ਸਭ ਕੁਝ।
ਇਹ ਤਾਂ ਹੈ। ਹੁਣ ਆਹ ਔਲੀ ਕਿਤੇ ਹੋ ਕੇ ਫੜਾਉਣਾ ਪਊਗਾ ਕੁਝ। ਜੇ ਬੇਬੇ ਨੇ ਆਹ ਗਲਾਸ ਜਾਂ ਡੱਬਾ ਆਪਣੇ ਕਮਰੇ 'ਚ ਦੇਖ ਲਿਆ ਨਾ, ਬੁੜੀਆਂ ਨੂੰ ਤਾਂ ਆਪਣੀ ਚੀਜ਼ ਦੀ ਉਹਦੀ ਪਰਖ ਆ ਜਾਂਦੀ ਆ, ਉਹਨੇ ਐਂ ਕਹਿ ਦੇਣਾ ਵੀ ਤੁਸੀਂ ਚੋਰੀ ਕਰਕੇ ਲੈ ਕੇ ਆਏ ਹੋ।
ਉਹ ਮਾਸੀ ਨੇ ਮੈਨੂੰ ਇਹ ਕਿਹਾ ਸੀ, ਕਹਿੰਦੀ ਤੂੰ ਨਾ ਆਈ, ਤੇਰੀ ਮੰਮੀ ਨੂੰ ਫੜਾ ਦੀ ਜਾਂ ਮੈਂ ਆ ਜਾਊਂਗੀ, ਕਹਿੰਦੀ ਆਪੇ ਲੈ ਜਾਊਂਗੀ ਹੌਲੀ ਕੁ ਦਨੇ।
ਹਾਂ, ਮੈਂ ਨਾ ਹੌਲੀ ਜਿਹੀ ਨੇ ਫੜਾਇਆ ਬੇਬੇ ਨੂੰ, ਆਸੇ ਪਾਸੇ ਦੇਖ ਕੇ, ਨਹੀਂ ਤੂੰ ਬਾਹਰ ਗਈ ਹੋਈ ਜਾਂ ਬਾਹਰ ਬੈਠੀ ਹੋਈ, ਉਦੋਂ ਰੱਖਿਆ ਆਵਾਂਗੇ ਆਪਾਂ।
ਮੈਂ ਆਪਣੀ ਦੂਜੀ ਮਾਸੀ ਬਾਰੇ ਵੀ ਦੱਸਿਆ ਸੀਗਾ ਮਾਸੀ ਨੂੰ, ਮੈਂ ਕਿਹਾ ਮੇਰੀ ਇੱਕ ਮਾਸੀ ਹੋਰ ਹੈ, ਮੈਂ ਕਿਹਾ ਮੈਨੂੰ ਬਾਹਲਾ ਪਿਆਰ ਕਰਦੀ ਆ ਉਹ।
ਫੋਨ ਵੀ ਲਾਇਆ ਸੀ ਅੱਜ ਉਹਨੇ।
ਹੈਂ?
ਹਾਂ, ਤੇਰੇ ਬਾਰੇ ਪੁੱਛਦੀ ਸੀ ਮੇਰੇ ਤੋਂ ਵੀ ਪ੍ਰੀਤ ਕਿਵੇਂ ਆ। ਮੈਂ ਕਿਹਾ ਸਕੂਲ ਗਈ ਹੋਈ ਆ, ਤੇਰੀ ਨਾਲ ਮੈਂ ਗੱਲ ਕਰਵਾਉਂਗੀ। ਹੈਂ, ਚੰਗਾ।
ਹਾਂ, ਮੇਰੀ ਗੱਲ ਕਰਾ ਦਿਓ। ਹੀਨਾ ਹੋਰ ਤਾਂ ਮੈਨੂੰ ਮਿਲ ਗਏ ਸੀ ਸਕੂਲ 'ਚ।
ਮਿਲ ਗਏ ਸੀ?
ਹਾਂ, ਉਹਨਾਂ ਨੂੰ ਤਾਂ ਮੈਂ ਮਿਲਿਆ ਹੀ ਸੀ।
ਚੱਲ ਵਧੀਆ ਹਾਂ, ਸਕੂਲ ਤੈਨੂੰ ਮਿਲ ਜਾਇਆ ਕਰਨਗੇ, ਉੱਥੇ ਧਿਆਨ ਰੱਖਿਆ ਕਰੋ ਉਹਨਾਂ ਦਾ, ਚੰਗਾ। ਤੇ ਮੈਂ ਵੀ ਚਲੋ ਨਹਾ ਨੂੰ ਲਵਾਂ ਹਨਾ ਤੇ।
ਹਾਂ, ਤੁਸੀਂ ਨਹਾ ਲਓ ਤੇ ਫਿਰ।
ਹਾਂ, ਫਿਰ ਆਪਾਂ ਨਾ ਬਾਜ਼ਾਰ ਚੱਲ ਕੇ ਆਉਣੇ ਆ, ਨਾਲ ਤਾਂ ਕੁਝ ਖਾਣ ਪੀਣ ਨੂੰ ਲੈ ਕੇ ਆਉਣੇ, ਨਾਲੇ ਆਪਾਂ ਸਿਲੰਡਰ ਭਰਾ ਲਿਆਵਾਂਗੇ, ਚੰਗਾ।
ਹਾਂ ਹੀ ਮੈਂ ਕਹਿੰਦੀ ਸੀ। ਠੀਕ ਹੈ ਮੰਮੀ।
ਹਾਂ, ਚੱਲ ਚੰਗਾ, ਫਿਰ ਨਹਾ ਮੈਂ।
ਚੰਗਾ।
ਸੁੱਖ, ਆ ਤਾਂ ਨਾ ਪੁੱਤ ਤੂੰ ਵਧੀਆ ਫੈਸਲਾ ਲੈਤਾ। ਹੁਣ ਤੇਰੀ ਤੇ ਲਾਡੀ ਦੀ ਭਾਈ ਜਦੋਂ ਰੱਚ ਕੀ ਨਹੀਂ ਬੈਠਦੀ ਹਨਾ, ਫਿਰ ਐਂ ਤਾਂ ਕੋਈ ਫਾਇਦਾ ਵੀ ਨਹੀਂ ਹੁੰਦਾ ਰਹਿਣ ਦਾ, ਜਦੋਂ ਤੇਰਾ ਇਸ ਘਰ 'ਚ ਕੋਈ ਹੈ ਹੀ ਨਹੀਂ। ਐਵੇਂ ਝਿੜਕਾਂ ਫਟਕਾਰਾਂ ਲੈਣ ਦਾ ਕੀ ਫਾਇਦਾ? ਮੈਂ ਆਇਆ, ਮੈਨੂੰ ਤਾਂ ਬੋਲਣਾ ਪੈਂਦਾ। ਜਦੋਂ ਲਾਡੀ ਦਾ ਮਨ ਦੁਖੀ ਹੁੰਦਾ, ਮੈਥੋਂ ਭਾਈ ਝੱਲਿਆ ਨਹੀਂ ਆਉਂਦਾ, ਫਿਰ ਤੈਨੂੰ ਉੱਚਾ ਨੀਵਾਂ ਮੈਂ ਵੀ ਬੋਲ ਜਾਂਦੀ ਆ। ਮਗਰੋਂ ਤਾਂ ਬਥੇਰਾ ਪਛਤਾਉਣੀ ਐ ਬੋਲ ਕੇ ਵੀ ਕਿਉਂ ਬੋਲੀ।
ਮੰਮੀ, ਬਹੁਤੀਆਂ ਨਾ ਮਿੱਠੀਆਂ ਮਾਰਨ ਦੀ ਲੋੜ ਨਹੀਂ, ਮੈਨੂੰ ਸਾਰਿਆਂ ਦੇ ਦਿਲ ਦਾ ਪਤਾ। ਨਾਲੇ ਅੱਜ ਜੋ ਵੀ ਕੁਛ ਹੋਇਆ ਨਾ, ਇਹਨਾਂ ਸਾਰਿਆਂ ਦੀ ਵਜ੍ਹਾ ਤੁਸੀਂ ਹੋ, ਤੁਹਾਡੇ ਕਰਕੇ ਹੋਇਆ। ਜੇ ਤੁਸੀਂ ਉਦੋਂ ਗੱਲ ਮੰਨ ਲੈਂਦੇ ਤਾਂ ਸ਼ਾਇਦ ਐਂ ਨਾ ਹੁੰਦਾ, ਅਸੀਂ ਦੋਨੇ ਬਹੁਤ ਵਧੀਆ ਜ਼ਿੰਦਗੀ ਬਤੀਤ ਕਰ ਰਹੇ ਹੁੰਦੇ।
ਕੁੜੇ ਸੁੱਖ, ਕੁੜੇ ਸੁੱਖ, ਮੈਂ ਕਾਹਦੀ ਵਜ੍ਹਾ? ਤੁਸੀਂ ਜਿਹੜਾ ਕਿਹੜਾ ਜੀ ਆ ਦੋਸ਼ ਮੇਰੇ ਤੇ ਮੜ ਦਿੰਦੇ ਹੋ, ਲਿਆ ਕੇ ਗੱਲ ਮੇਰੇ ਤੇ ਸੁੱਟ ਦਿੰਦੇ ਹੋ। ਨਾ ਮੈਂ ਕੀ ਕਰਤਾ ਕੁੜੇ, ਦੱਸ ਮੈਨੂੰ।
ਮੰਮੀ, ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਸਾਰਾ ਕੁਛ ਬਹੁਤ ਵਧੀਆ ਸੀ ਅਤੇ ਲਾਡੀ ਮੈਨੂੰ ਬਹੁਤ ਪਿਆਰ ਕਰਦਾ ਸੀ, ਪਰ ਇੱਕ ਤੁਹਾਡੀ ਥੋੜ੍ਹੀ ਜਿਹੀ ਚੀਜ਼ ਨਾ ਮੰਨਣ ਕਰਕੇ ਨਾ ਇੱਥੋਂ ਤੱਕ ਗੱਲਾਂ ਆ ਗਈਆਂ ਕਿ ਪੂਰੀ ਦੁਨੀਆ ਦੇ ਵਿੱਚ ਲੋਕ ਬੱਚੇ ਗੋਦ ਨਹੀਂ ਲੈਂਦੇ। ਜੇ ਬੱਚਾ ਗੋਦ ਲੈ ਲੈਂਦੇ, ਨਾਲੇ ਅੱਜ ਤੁਸੀਂ ਵੀ ਖੁਸ਼ ਹੋਣਾ ਸੀ, ਨਾਲੇ ਮੈਂ, ਅਤੇ ਪੂਰੀ ਉਮਰ ਮੈਨੂੰ ਆਪਦੇ ਆਪ ਨੂੰ ਇਹ ਰੋਲਣਾ ਨਾ ਪੈਂਦਾ।
ਸੁੱਖ ਪੁੱਤ, ਅੱਜ ਤੈਨੂੰ ਇਹ ਗੱਲਾਂ ਐ ਲੱਗਦੀਆਂ ਵੀ ਬੱਚਾ ਗੋਦ ਲੈ ਲੈਂਦੇ। ਹੁਣ ਤੂੰ ਐਂ ਦੇਖ ਭਲਾ, ਬਗਾਨਾ ਜਵਾਕ ਆਪਣਾ ਕਿਉਂ ਬਣਿਆ, ਕਦੋਂ ਬਣਿਆ? ਜਵਾਕ ਤਾਂ ਆਪਦੇ ਮਾਂ ਪਿਓ ਦਾ ਹੀ ਰਹਿੰਦਾ ਹੁੰਦਾ, ਜਿੰਨਾ ਮਰਜ਼ੀ ਗੋਦ ਲੈ ਲਈਏ। ਨਾਲੇ ਪੁੱਤ ਇੰਨਾ ਕੁਛ ਬਣਾਇਆ ਹੈ, ਇੰਨੀ ਮਿਹਨਤ ਨਾਲ ਹੱਡ ਕਾਲੇ ਕਰਕੇ ਹਨਾ, ਕਿਉਂ ਬਗਾਨੇ ਨੂੰ ਸਮਾਈਏ? ਅਗਲਾ ਸਾਰਾ ਕੁਛ ਸਾਂਭ ਕੇ ਬਹਿ ਜੂ। ਨਾਲੇ ਐਂ ਨਹੀਂ ਪਤਾ, ਅੱਜ ਅਗਲੇ ਦੇ ਮਾਂ ਪਿਓ ਜਵਾਕ ਦੇ ਹੋਰ ਹੋਣ, ਕੱਲ ਨੂੰ ਅਗਲੇ ਮਿੰਟ 'ਚ ਬਦਲ ਜਾਂਦੇ ਆ ਲਾਲਚ ਦੇ ਮਾਰੇ।
ਮੰਮੀ, ਤੁਹਾਡੀਆਂ ਇਹਨਾਂ ਇਹਨਾਂ ਗੱਲਾਂ ਕਰਕੇ ਨਾ ਤੁਸੀਂ ਅੱਜ ਆਏ ਬੈਠੇ ਹੋ। ਚਾਹੇ ਪੈਸਾ ਲੱਖ ਆ, ਪਰ ਪੈਸਾ ਨਾ ਕਦੇ ਵੀ ਉਹ ਖੁਸ਼ੀ ਨਹੀਂ ਦੇ ਸਕਦਾ ਜੋ ਬੰਦੇ ਤੋਂ ਮਿਲਦੀ ਆ। ਤੇ ਤੁਸੀਂ ਨਾ ਪੂਰੀ ਉਮਰ ਐਂ ਤਰਸਦੇ ਰਹੋਗੇ ਇੱਕ ਵਾਰਸ ਵਾਸਤੇ। ਤੁਸੀਂ ਮੇਰਾ ਦਿਲ ਦੁਖਾਇਆ ਨਾ, ਇੱਕ ਧੀ ਨੂੰ ਤੁਸੀਂ ਦੁਖੀ ਕੀਤਾ ਨਾ, ਇਹ ਮੇਰੀ ਬਦਦੁਆ ਹੀ ਹੈ ਮੰਮੀ। ਪੂਰੀ ਉਮਰ ਨਾ ਚਾਹੇ ਲੱਖ ਪੈਸਾ, ਚਾਹੇ ਸਭ ਕੁਛ ਆ, ਪਰ ਨਾ ਤੁਸੀਂ ਪੂਰੀ ਉਮਰ ਐਂ ਤੜਫਦੇ ਰਹਿ ਜਾਓਗੇ। ਨਾਲੇ ਤੁਸੀਂ ਕਹਿੰਦੇ ਹੋ ਨਾ ਇੱਕ ਵਾਰਸ, ਜੇ ਲਾਡੀ ਦਾ ਦੂਜਾ ਵਿਆਹ ਕਰੋਗੇ ਨਾ, ਕੋਈ ਕੁੜੀ ਮਰਜ਼ੀ ਆ ਜੇ, ਉਹ ਨਾ ਇਸ ਘਰ ਨੂੰ ਵਾਰਸ ਦਊਗੀ ਤੇ ਨਾ ਤੁਸੀਂ ਉਹ ਖੁਸ਼ੀਆਂ ਲੈ ਪਾਓਗੇ। ਤੁਸੀਂ ਮੇਰਾ ਦਿਲ ਦੁਖਾਇਆ ਨਾ, ਤੁਹਾਨੂੰ ਇਹ ਅੰਜਾਮ ਭੁਗਤਣਾ ਪਊਗਾ।
ਸੁੱਖ, ਕੀ ਕਰੀਏ ਪੁੱਤ, ਦਿਲ ਦਿਖਾਉਣ ਨੂੰ ਕਿਹੜਾ ਜੀ ਕਰਦਾ ਜਾਂ ਤੈਨੂੰ ਰਵਾਉਣ ਨੂੰ ਕਿਹੜਾ ਜੀ ਕਰਦਾ? ਹਾਂ, ਮੇਰਾ ਵੀ ਬਥੇਰਾ ਜੀ ਕਰਦਾ, ਮੈਂ ਵੀ ਪੋਤਾ ਖੜਿਆਵਾਂ, ਮੇਰੇ ਵਿਹੜੇ 'ਚ ਪੋਤਾ ਖੇਡੇ, ਬਥੇਰਾ ਜੀ ਕਰਦਾ। ਹੁਣ ਜੇ ਪੁੱਤ ਤੇਰੇ 'ਚ ਇਹ ਨੁਕਸ ਨਾ ਹੁੰਦਾ, ਹੁਣ ਇਹ ਤਾਂ ਰੱਬ ਦੀ ਕਰਨੀ ਆ, ਜੇ ਤੇਰੇ 'ਚ ਇਹ ਨੁਕਸ ਨਾ ਹੁੰਦਾ ਕੀ ਲੋੜ ਸੀ, ਕਾਹਨੂੰ ਕਲੇਸ਼ ਪੈਂਦਾ? ਲਾਡੀ ਪੁੱਤ, ਮੈਂ ਨਹੀਂ ਕਹਿੰਦੀ ਤੈਨੂੰ ਪਿਆਰ ਨਹੀਂ ਸੀ ਕਰਦਾ, ਬਥੇਰਾ ਸਾਰਾ ਟੱਬਰ ਅਸੀਂ ਤੈਨੂੰ ਪਿਆਰ ਕਰਦੇ ਸੀ। ਹੁਣ ਕਰੀਏ ਕੀ ਭਾਈ, ਜੇ ਤੇਰੇ ਕੋਈ ਬੱਚਾ ਬੱਚੀ ਹੋ ਜਾਂਦਾ, ਲੋੜ ਹੀ ਨਹੀਂ ਸੀ ਆਹ ਵਕਤਾਂ ਨੂੰ ਪੈਣ ਦੀ ਆਪਾਂ ਨੂੰ।
ਮੰਮੀ, ਮੈਨੂੰ ਸਭ ਪਤਾ, ਨਾਲੇ ਲਾਡੀ ਨੇ ਵੀ ਮੰਨ ਜਾਣਾ ਸੀ, ਪਰ ਜਿਹੜੀ ਇੱਕ ਤੁਹਾਡੀ ਜ਼ਬਾਨ ਆ ਨਾ, ਤੁਹਾਡੀ ਜ਼ਬਾਨ ਨੇ ਕੁਛ ਵੀ ਨਹੀਂ ਹੋਣ ਦਿੱਤਾ ਤੇ ਪੂਰੀ ਉਮਰ ਤੁਸੀਂ ਇਹ ਚੀਜ਼ ਨੂੰ ਤਰਸੇ ਹੋ ਤੇ ਤਰਸਦੇ ਰਹੋਗੇ। ਇਹ ਮੇਰੀ ਬਦਦੁਆ ਯਾਦ ਰੱਖਿਓ, ਕਦੇ ਵੀ ਇਸ ਘਰ ਦੇ ਵਿੱਚ ਖੁਸ਼ੀਆਂ ਨਹੀਂ ਆਉਣੀਆਂ, ਜ਼ਮੀਨਾਂ ਜਾਇਦਾਦਾਂ ਐਂ ਪਈਆਂ ਰਹਿਣਗੀਆਂ।
ਲੈ, ਇਹ ਤਾਂ ਹੋਰ ਹੀ ਬੋਲ ਕਬੋਲ ਕਰ ਗਈ। ਭੈਣੇ, ਇਹੋ ਜਿਹੀ ਦੀ ਤਾਂ ਹਾਏ ਵੀ ਲੱਗ ਜਾਂਦੀ ਹੈ। ਕੀ ਕਰੀਏ, ਆਹ ਵਿੱਚ ਵਿਚਾਲੇ ਫਸ ਗਏ। ਮੇਰੀ ਤਾਂ ਸੱਚੀ ਜਾਨ ਕੜਿੱਕੀ 'ਚ ਹੈ। ਹੁਣ ਅਗਲੀ ਤਲਾਕ ਮੰਗਦੀ ਸੀ ਨਾ, ਤਾਂ ਉਹ ਮੁੰਡੇ ਜਿਹੇ ਨੇ ਸਾਈਨ ਕੀਤੇ ਆ ਵੀ ਖਹਿੜਾ ਛੁੱਟ ਜੇ। ਆ ਗੱਲਾਂ ਸੁਣਨ ਨੂੰ ਮੈਂ ਆ, ਅਗਲੀ ਨੇ ਜਰਕ ਦੇਣੇ ਕਹਿਤਾ ਵੀ ਤੇਰੀ ਗੱਲ ਆ ਸਾਰੀ, ਤੇਰੀ ਗਲਤੀ ਆ, ਸਾਰੀ ਗੱਲ ਲਿਆ ਕੇ ਮੇਰੇ ਤੇ ਸਿੱਟਤੀ। ਦੇਖ ਲੈ ਵੀ ਮੈਂ ਇਕੱਲੀ ਉਹ ਕਰਦੀ ਆ, ਮੁੰਡੇ ਹੀ ਨਹੀਂ ਤੈਨੂੰ ਪਸੰਦ ਕਰਦਾ ਜਦੋਂ ਮੈਂ ਦੱਸ ਕੀ ਕਰਾਂ? ਉਹ ਬਾਹਰ ਤੁਰਿਆ ਫਿਰਦਾ ਸਾਰਾ ਦਿਨ, ਵੀ ਦੱਸ ਉਹ ਕਿੰਨਾ ਕੁ ਤੇਰੇ ਕੋਲੇ ਬਹਿੰਦਾ ਹੈਗਾ। ਬਸ ਮੇਰੇ ਤੇ ਆ ਜਾਂਦੀ ਹੈ ਗੱਲ ਘੁੰਮ ਫਿਰ ਕੇ। ਕੀ ਕਰਾਂ, ਕਿਹਦੇ ਕਿਹਦੇ ਨਾਲ ਮੱਥਾ ਫੋੜੀ ਕਰਾਂ? ਆ ਹੋਰ ਹੀ ਬਦਦੁਆਵਾਂ ਦੇਗੀ ਆ ਕਿ ਤੇਰੇ ਵਿਹੜੇ 'ਚ ਕਦੇ ਪੋਤਾ ਹੀ ਨਹੀਂ ਖੇਡਣਾ। ਕੀ ਪਤਾ ਭੈਣੇ, ਇਹੋ ਜਿਹੀ ਦੇ ਹਾਏ ਵੀ ਨਾ ਲੱਗ ਜੇ। ਹਜੇ ਤਾਂ ਵਿੱਚ ਵਿਚਾਲੀ ਗੱਲਾਂ ਲਮਕੀ ਜਾਂਦੀਆਂ ਨੇ। ਦੱਸ ਮੈਂ ਕਿਹੜਾ ਆਪਦੇ ਪੁੱਤ ਨੂੰ ਹੁਣੀ ਵਿਆਹ ਲਿਆ, ਤੇਰਾ ਕੋਈ ਇੱਕ ਪਾਸਾ ਹੋਵੇ ਤਾਂ ਕੋਈ ਬੰਨ ਸੁਭ ਸਾਡਾ ਬਣੇ।